ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ ਭਾਈ। ਸੋ ਇੱਕ ਨਗਰ ਦੇ ਵਿੱਚ ਨਾ ਅੰਨ੍ਹੇ ਰਹਿੰਦੇ ਸੀ। ਇੱਕ ਅੰਨ੍ਹਾ ਰ- ਰਹਿੰਦਾ ਸੀ ਤੇ ਇੱਕ ਹੋਰ ਘਰ ਘਰ ਤਾਂ ਬਥੇਰੇ ਰਹਿੰਦੇ ਸੀ, ਚਲੋ ਰਹਿੰਦੇ ਹੀ ਆ ਸਦਾ ਹੀ।
ਅੱਛਾ ਜੀ। ਹਾਂ।
ਤੇ ਅੰਨ੍ਹੇ ਦਾ ਵਿਆਹ ਹੋਇਆ ਵਾ ਸੀ।
ਅੱਛਾ ਜੀ।
ਤੇ ਉਹਦੇ ਘਰੇ ਨਾ ਇੱਕ ਲੜਕੇ ਨੇ ਜਨਮ ਲਿਆ।
ਹੂੰ।
ਹੁਣ ਹੋਇਆ ਇਹ ਵੀ ਜਦੋਂ ਇੱਧਰ ਲੜਕੇ ਨੇ ਜਨਮ ਲਿਆ ਨਾ,
ਹੂੰ।
ਤੇ ਇੱਕ ਘਰ ਹੋਰ ਆ ਥੋੜਾ ਉਹਨਾਂ ਦੇ ਸ਼ਹਿਰ ਦੇ ਵਿੱਚ, ਉੱਥੇ ਇੱਕ ਲੜਕੇ ਨੇ ਹੋਰ ਨੇ ਜਨਮ ਲਿਆ।
ਅੱਛਾ ਜੀ। ਹੂੰ।
ਪਰ ਉਸ ਲੜਕੇ ਦਾ ਤੇ ਇਸ ਲੜਕੇ ਦਾ ਦੋਨਾਂ ਦਾ ਜਿਹੜਾ ਜਨਮ ਦਾ ਟਾਈਮ ਇੱਕ ਆ, ਇੱਕੋ ਟਾਈਮ ਵਿੱਚ ਦੋਨਾਂ ਨੇ ਜਨਮ ਲਿਆ ਵਾ।
ਹੂੰ। ਹਾਂਜੀ।
ਯਾਨੀ ਉਹ ਵੀ ਉਸੇ ਮਿੰਟ ਉਨੇ ਵੱਜ ਕੇ ਉਨੇ ਮਿੰਟ ਤੇ ਜਨਮ ਉਹਦਾ ਹੋਇਆ, ਉਨੇ ਵੱਜ ਕੇ ਉਨੇ ਮਿੰਟ ਤੇ ਹੀ ਜਨਮ ਉਹਦਾ ਹੋਇਆ।
ਠੀਕ ਹੈ ਜੀ।
ਤੇ ਕਈ ਦਿਨ ਹੋਏ ਤੇ ਇੱਕ ਉਹਨਾਂ ਦੇ ਸ਼ਹਿਰ ਦੇ ਬਾਹਰਲੇ ਪਾਸੇ ਕੋਈ ਫਕੀਰ ਰਹਿੰਦਾ ਸੀਗਾ।
ਹੂੰ।
ਫਕੀਰ ਕਈ ਦਿਨਾਂ ਬਾਅਦ ਇੱਕ ਵਾਰੀ ਸ਼ਹਿਰ 'ਚ ਖੈਰ ਲੈਣ ਵਾਸਤੇ ਗੇੜਾ ਲਾਉਂਦਾ ਹੁੰਦਾ ਸੀਗਾ।
ਹੂੰ।
ਤਾਂ ਉਹ ਫਕੀਰ ਆਇਆ ਤੇ ਉਹ ਅੰਨ੍ਹੇ ਦੇ ਘਰੇ ਉਹਨੇ ਜਾ ਕੇ ਖੈਰ ਦੀ ਮੰਗ ਕਰੀ।
ਅੱਛਾ ਜੀ।
ਤੇ ਉਹ ਜਿਹਦੇ ਬੱਚੇ ਨੇ ਜਨਮ ਲਿਆ ਸੀਗਾ, ਉਹ ਲੜਕੀ ਨੇ ਖੈਰ ਪਾਈ।
ਹੂੰ।
ਖੈਰ ਪਾ ਕੇ ਉਹ ਕਹਿੰਦੀ, ਉਹ ਫਕੀਰ ਬੜਾ ਕਰਨੀ ਵਾਲਾ ਸੀ, ਸਾਰਾ ਸ਼ਹਿਰ ਉਹਨੂੰ ਮੰਨਦਾ ਸੀਗਾ ਵੀ ਬਾਬਾ ਜੀ ਵਾਹਵਾ ਤੁਸੀਂ ਮੌਕੇ ਤੇ ਆ ਗਏ ਵੀ ਸਾਡੇ ਘਰੇ ਬੱਚੇ ਨੇ ਜਨਮ ਲਿਆ ਤੇ ਤੁਸੀਂ ਜੰਤਰੀ ਵੇਖ ਕੇ ਤੇ ਨਿਗਾਹ ਮਾਰ ਕੇ ਸਾਨੂੰ ਦੱਸੋ ਵੀ ਸਾਡੇ ਮੁੰਡੇ ਦਾ ਜ਼ਿੰਦਗੀ 'ਚ ਪ- ਕਿਹੋ ਜਿਹਾ ਰਹੂਗਾ, ਕੋਈ ਮਾੜਾ ਮੋਟਾ ਟੇਵਾ ਲਾ ਕੇ ਦੱਸੋ।
ਹੂੰ। ਹੂੰ।
ਉਹ ਕਹਿੰਦਾ ਵੀ ਪੁੱਤਰ ਮੈਂ ਨਾ ਪੰਦਰਾਂ ਦਿਨਾਂ ਬਾਅਦ ਦੁਬਾਰਾ ਆਉਂਗਾ, ਮੈਂ ਆਪਦੀ ਗੱਦੀ ਤੇ ਨੋਟ ਕਰ ਲੈਣਾ ਤੁਹਾਡੀ ਗੱਲ, ਤੇ ਪੰਦਰਾਂ ਦਿਨਾਂ ਬਾਅਦ ਦੁਬਾਰਾ ਆਉਂਗਾ ਤੇ ਉਦੋਂ ਤੁਹਾਨੂੰ ਦੱਸ ਕੇ ਜਾਊਂਗਾ ਨਿਗਾਹ ਮਾਰ ਕੇ ਚੰਗੀ ਤਰ੍ਹਾਂ ਵੀ ਕਿਹੋ ਜਿਹੀ ਜ਼ਿੰਦਗੀ ਰਹੂਗੀ ਉਹਦੀ।
ਅੱਛਾ ਜੀ। ਹੂੰ।
ਉਹ ਕਹਿੰਦੇ ਵੀ ਠੀਕ ਹੈ।
ਹੂੰ।
ਹੁਣ ਜਿਹੜਾ ਦੂਜੇ ਮੁੰਡੇ ਨੇ ਜਨਮ ਲਿਆ ਉਸੇ ਟਾਈਮ ਤੇ, ਉਹਨਾਂ ਦੇ ਬਾਹਰ ਚ ਜਦੋਂ ਉਹ ਫਕੀਰ ਗਿਆ ਤੇ ਉਹਨਾਂ ਨੇ ਵੀ ਉਹੀ ਸਵਾਲ ਕਰਿਆ।
ਹਾਂ।
ਉਹ ਕਹਿਣ ਲੱਗੇ ਵੀ ਸਾਡੇ ਬੱਚੇ ਨੇ ਜਨਮ ਲਿਆ ਤੇ ਤੁਸੀਂ ਦੱਸੋ ਸਾਨੂੰ ਜੰਤਰੀ ਵੇਖ ਕੇ ਵੀ ਸਾਡੇ ਮੁੰਡੇ ਦਾ ਭਵਿੱਖ ਕਿਹੋ ਜਿਹਾ ਰਹੂਗਾ, ਜ਼ਿੰਦਗੀ ਕਿਹੋ ਜਿਹੀ ਰਹੂਗੀ, ਟੇਵਾ ਲਾ ਕੇ।
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਮੈਂ ਨੋਟ ਕਰ ਲੈਣਾ, ਪੰਦਰਾਂ ਦਿਨਾਂ ਬਾਅਦ ਮੈਂ ਆਪਦੀ ਗੱਦੀ ਤੇ ਜਾ ਕੇ ਬਹਿ ਕੇ ਵੇਖੂੰਗਾ, ਫਿਰ ਪੰਦਰਾਂ ਦਿਨਾਂ ਬਾਅਦ ਆ ਕੇ ਤੁਹਾਨੂੰ ਦੱਸ ਕੇ ਜਾਊਂਗਾ।
ਹਾਂ। ਹੂੰ।
ਉਹ ਕਹਿੰਦੇ ਠੀਕ ਆ। ਹੁਣ ਫਕੀਰ ਤੁਰਿਆ ਜਾਂਦਾ ਤੇ ਇੱਕ ਘਰ ਹੋਰ ਆਉਂਦਾ ਜਿਨ੍ਹਾਂ ਦੇ ਇੱਕ ਲੜਕੀ ਨੇ ਜਨਮ ਲਿਆ ਵਾ।
ਅੱਛਾ ਜੀ।
ਤੇ ਉਹ ਲੜਕੀ ਵਾਲੇ ਵੀ ਕਹਿੰਦੇ ਆ, ਬਾਬਾ ਸਾਡੀ ਲੜਕੀ ਦਾ ਤੁਸੀਂ ਨਾਲੇ ਤਾਂ ਨਾਂ ਦੱਸ ਕੇ ਜਾਇਆ ਜੋ ਵੀ ਕੀ ਨਾਂ ਰੱਖੀ ਇਹਦਾ, ਨਾਲੇ ਥੋੜ੍ਹਾ ਜਿਹਾ ਜੰਤਰੀ ਵੇਖਿਆ ਜੋ। ਉਹ ਕਹਿੰਦਾ ਵੀ ਪੰਦਰਾਂ ਦਿਨਾਂ ਬਾਅਦ ਦੁਬਾਰਾ ਆਊਂਗਾ, ਦੱਸ ਜੂੰਗਾ। ਹੁਣ ਉਹ ਜਾ ਕੇ ਆਪਦੀ ਗੱਦੀ ਤੇ ਫਕੀਰ ਉਹਨਾਂ ਸਾਰਿਆਂ ਦਾ ਜੰਤਰੀ ਵੇਂਹਦਾ, ਟੇਵੇ ਵੇਂਹਦਾ ਉਹਨਾਂ ਦੇ।
ਹੂੰ
ਫਿਰ ਪੰਦਰਾਂ ਦਿਨਾਂ ਬਾਅਦ ਦੁਬਾਰਾ ਆਉਂਦਾ।
ਹੂੰ
ਤਾਂ ਲੜਕੀ ਵਾਲਿਆਂ ਨੂੰ ਤਾਂ ਉਹ ਕਹਿੰਦਾ ਨਾ ਵੀ ਤੁਹਾਡੀ ਲੜਕੀ ਤਾਂ ਬਹੁਤ ਸਿਆਣੀ ਹੋਊਗੀ, ਤੇ ਪਰ ਇਹਦਾ ਵਿਆਹ ਨਾ ਜਿਹੜੇ ਦੋ ਬੱਚਿਆਂ ਨੇ ਜਨਮ ਲਿਆ ਵਾ, ਇੱਕ ਤਾਂ ਫਲਾਨੇ ਅੰਨੇ ਦਾ ਮੁੰਡਾ ਤੇ ਫਲਾਨੇ ਦਾ ਮੁੰਡਾ,
ਹੂੰ
ਉਹ ਇੱਕੋ ਟਾਈਮ 'ਚ ਜਨਮ ਹੈ ਦੋਵਾਂ ਦਾ, ਉਹਨਾਂ ਦੋਵਾਂ ਵਿੱਚੋਂ ਇੱਕ ਨਾਲ ਵਿਆਹ ਹੋਊਗਾ ਇਹਦਾ, ਪਤਾ ਨਹੀਂ ਕਿਹੜੇ ਨਾਲ ਹੋਵੇ। ਉਹ ਕਹਿੰਦੇ ਵੀ ਠੀਕ ਹੈ। ਹੁਣ ਅੱਗੇ ਜਾਂਦਾ ਉਹ ਜਿਹੜੇ ਅੰਨੇ ਵਾਲਿਆਂ ਦੇ ਘਰੇ, ਉਹਨਾਂ ਨੂੰ ਕਹਿੰਦਾ ਵੀ ਤੁਹਾਡਾ ਮੁੰਡਾ ਹੈ ਨਾ ਜਿਹੜਾ, ਤੁਹਾਡੇ ਮੁੰਡੇ ਦਾ ਤੇ ਫਲਾਨਾ ਮੁੰਡਾ, ਇਹਨਾਂ ਦਾ ਇੱਕੋ ਟਾਈਮ ਵਿੱਚ ਜਨਮ ਹੋਇਆ ਦੋਨਾਂ ਦਾ,
ਹੂੰ ਹੂੰ
ਤੇ ਇਹਨਾਂ ਦੀ ਮੌਤ ਵੀ ਇੱਕੋ ਟਾਈਮ 'ਚ ਲਿਖੀ ਵੀ ਹੈ।
ਅੱਛਾ ਜੀ।
ਯਾਨੀ ਇਹ ਇਹ ਇੱਕ ਮਰੂਗਾ ਤੇ ਦੂਜਾ ਵੀ ਉਦਾਂ ਹੀ ਮਰੂਗਾ।
ਹੂੰ
ਜੇ ਕੋਈ ਵਕਤ ਪੈ ਗਿਆ ਇੱਕ ਨੂੰ, ਇੱਕ ਮਰ ਗਿਆ ਤੇ ਦੂਜੇ ਨੂੰ ਮਰਨਾ ਪਊ। ਜੇ ਕੋਈ ਵਕਤ ਪੈ ਗਿਆ, ਕੋਈ ਮੁਸੀਬਤ ਵਿੱਚੋਂ ਇੱਕ ਨਿਕਲ ਗਿਆ ਤੇ ਦੂਜਾ ਵੀ ਨਿਕਲ ਜੂਗਾ। ਯਾਨੀ ਜਾਂ ਤਾਂ ਦੋਨੇ ਹੀ ਮਰਨਗੇ ਜਾਂ ਦੋਨੇ ਹੀ ਬਚਣਗੇ।
ਠੀਕ ਹੈ ਜੀ।
ਕਹਿਣ ਲੱਗੇ ਵੀ ਠੀਕ ਹੈ। ਹੁਣ ਭਾਈ ਦੂਜੇ ਘਰੇ ਵੀ ਉਹੀ ਗੱਲ ਦੱਸ ਗਿਆ ਉਹ ਵੀ ਤੁਹਾਡੇ ਮੁੰਡੇ ਦਾ ਤੇ ਉਹਨਾਂ ਦੇ ਮਤਲਬ ਇੱਕ ਥਾਂ ਜਨਮ ਇਕੱਠਾ ਤੇ ਮੌਤ ਵੀ ਇਕੱਠੀ ਹੈ।
ਹੂੰ
ਉਹ ਕਹਿੰਦੇ ਵੀ ਠੀਕ ਹੈ। ਹੁਣ ਉਹ ਦੋਨਾਂ ਦੀ ਆੜੀ ਪੈ ਗਈ ਆਪਸ ਵਿੱਚ, ਜਦੋਂ ਉਹ ਸੂਹ ਵਾਲੇ ਹੋ ਗਏ, ਦੋਵਾਂ ਦੀ ਯਾਰੀ ਦੋਸਤੀ ਪੈ ਗਈ, ਵੱਡੇ ਹੋ ਗਏ, ਟਾਈਮ ਟੱਪਦਾ ਗਿਆ, ਗੱਭਰੂ ਹੋ ਗਏ।
ਸਹੀ ਗੱਲ ਹੈ। ਹੂੰ ਹੂੰ
ਗੱਭਰੂ ਹੋ ਗਏ ਤੇ ਉਹ ਲੜਕੀ ਦੇ ਰਿਸ਼ਤੇ ਦੀ ਗੱਲ ਚੱਲੀ ਪਹਿਲਾਂ ਤਾਂ ਉਸ ਮੁੰਡੇ ਨਾਲ ਜਿਹੜਾ ਅੰਨੇ ਦਾ ਮੁੰਡਾ ਨਹੀਂ, ਇੱਕ ਤਾਂ ਅੰਨੇ ਦਾ, ਇੱਕ ਦੂਜਾ।
ਹੂੰ
ਉਹਨਾਂ ਦਾ ਨਾਂ ਉਹਨੇ ਫਕੀਰ ਨੇ ਰੱਖਿਆ, ਉਹਦਾ ਨਾਂ ਤਾਂ ਸੱਜਣ, ਅੰਨੇ ਦੇ ਮੁੰਡੇ ਦਾ, ਤੇ ਉਹਦਾ ਨਾਂ ਰੱਖਿਆ ਦੁਰਜਨ।
ਹੂੰ ਹੂੰ ਹੂੰ
ਹੁਣ ਦੁਰਜਨ ਨਾਲ ਉਹਦੇ ਫਿਰ ਰਿਸ਼ਤੇ ਦੀ ਗੱਲ ਚੱਲੀ ਉਸ ਲੜਕੀ ਦੇ।
ਹੂੰ ਹੂੰ
ਤੇ ਉਹ ਕਹਿੰਦੇ ਵੀ ਜਾਂ ਪੜਤਾਲ ਕਰਕੇ ਵੇਖੋ ਵੀ ਇਹ ਲੜਕੀ ਸਿਆਣੀ ਹੈ, ਕਿਵੇਂ ਹੈ ਕਿਵੇਂ ਨਹੀਂ। ਤਾਂ ਉਹਨਾਂ ਦਾ ਬੰਦਾ ਕੋਈ ਗਿਆ ਲੜਕੀ ਵਾਲਿਆਂ ਦੇ ਘਰੇ ਇੱਕ ਦਿਨ।
ਹੂੰ ਅੱਛਾ ਜੀ।
ਉਹ ਕਹਿੰਦੇ ਲੜਕੀ ਸੀ ਘਰੇ ਇਕੱਲੀ।
ਹੂੰ
ਉਹ ਕਹਿਣ ਲੱਗਿਆ, ਕੁੜੀਏ ਤੇਰਾ ਤੇਰੀ ਮਾਂ ਕਿੱਥੇ, ਤੇਰਾ ਪਿਓ ਕਿੱਥੇ ਆ?
ਹੂੰ
ਉਹ ਕਹਿੰਦੀ ਨਾ ਮੇਰਾ ਪਿਓ ਤਾਂ ਗਿਆ ਦੋਵਾਂ ਤੋਂ ਇੱਕ ਕਰਨ,
ਹੂੰ
ਤੇ ਕਿ ਮਾਂ, ਅਖੇ ਮਾਂ ਗਈ ਹੈ ਇੱਕ ਤੋਂ ਦੋ ਕਰਨ।
ਅੱਛਾ।
ਉਹ ਆਰੇ ਕਵਲੇ ਆ ਇਹਨਾਂ ਦੇ, ਇੱਕ ਤਾਂ ਇੱਕ ਤੋਂ ਦੋ ਕਰਨ ਗਿਆ, ਇੱਕ ਦੋਵਾਂ ਤੋਂ ਇੱਕ ਕਰਨ ਗਿਆ। ਜੇ ਤੁਹਾਨੂੰ ਇੱਕ ਚਾਹੀਦਾ ਤਾਂ ਇੱਕ ਰਹਿ ਜਾਣ ਦਿਓ, ਫਿਰ ਦੋ ਕਿਉਂ ਕਰਦੇ ਆ ਉਹਨੂੰ? ਤੇ ਜੇ ਤੁਹਾਨੂੰ ਦੋ ਚਾਹੀਦੇ ਤਾਂ ਦੋ ਰਹਿ ਜਾਣ ਦਿਓ, ਫਿਰ ਇੱਕ ਕਿਉਂ ਕਰਦੇ ਆ? ਹੈ ਕਵਲੇ, ਪਤਾ ਨਹੀਂ ਇਹ ਕਵਲੀਆਂ ਮਾਰੀ ਜਾਂਦੀ ਆ। ਉਹ ਘਰੇ ਆ ਕੇ ਕਹਿੰਦਾ, ਕੁੜੀ ਤਾਂ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਕਵਲੀਆਂ ਜਿਹੀਆਂ ਮਾਰੀ ਜਾਂਦੀ, ਇੱਕ ਤੋਂ ਦੋ ਕਰਨ ਗਿਆ, ਦੋਵਾਂ ਤੋਂ ਇੱਕ ਕਰਨ ਗਿਆ, ਕੀ ਹਿਸਾਬ ਹੋਇਆ ਬਈ? ਉਹ ਕਹਿੰਦੇ ਵੀ ਚਲੋ, ਕੋਈ ਸਮਝ ਨਹੀਂ ਆਈ ਹੋਣੀ ਗੱਲ ਆਪਣੇ।
ਹੂੰ।
ਉਹ ਥੋੜੇ ਦਿਨਾਂ ਬਾਅਦ ਉਹ ਕੁੜੀ ਕਿਤੇ ਰਾਹ ਜਾਂਦੀ ਟੱਕਰ ਗਈ ਉਸੇ ਬੰਦੇ ਨੂੰ।
ਹੂੰ। ਹੂੰ।
ਉਹ ਕਹਿੰਦਾ, ਕੁੜੀਏ, ਤੇਰਾ ਅਮ, ਤੇਰੀ ਮਾਂ ਕੀ ਕਰਦੀ ਅੱਜ, ਤੇਰਾ ਪਿਓ ਕੀ ਕਰਦਾ?
ਹੂੰ।
ਉਹ ਕਹਿੰਦੀ ਨਾ, ਮੇਰਾ ਪਿਓ ਤਾਂ ਤਾਂ ਮੀਂਹ ਦੇ ਪਾਣੀ ਨੂੰ ਤਾਂ ਰੋਕਣ ਦਾ ਇੰਤਜ਼ਾਮ ਕਰਦਾ ਫਿਰਦਾ ਅਖੇ, ਤੇ ਮੇਰੀ ਮਾਂ ਨਾ ਮੀਂਹ ਦੇ ਪਾਣੀ ਨੂੰ ਥੱਲੇ ਲਿਆਉਣ ਦਾ ਇੰਤਜ਼ਾਮ ਕਰਦੀ ਫਿਰਦੀ ਹੈ।
ਹੂੰ।
ਉਹ ਆਂਹਦਾ, ਤੇਰੇ ਮਾਂ ਪਿਓ ਰੱਬ ਹੈ ਵੀ ਜਿਹੜੇ ਮੀਂਹ ਦੇ ਪਾਣੀ ਨੂੰ ਤਾਂ ਰੋਕਣ ਦਾ ਇੰਤਜ਼ਾਮ ਕਰਦਾ ਫਿਰਦਾ?
ਹੂੰ।
ਮੀਂਹ ਦੇ ਪਾਣੀ ਨੂੰ ਉਹ ਕਿਵੇਂ ਰੋਕ ਲੂਗਾ?
ਹੂੰ।
ਤੇ ਨਾਲੇ ਤੇਰੀ ਮਾਂ ਰੱਬ ਹੈ ਜਿਹੜੇ ਮੀਂਹ ਮਰਜ਼ੀ ਨਾਲ ਮੀਂਹ ਦਾ ਪਾਣੀ ਥੱਲੇ ਲੈ ਆਊਗੀ? ਹੈਂ, ਇਹ ਕੁੜੀ ਤਾਂ ਜਬਲੀਆਂ ਹੀ ਮਾਰਦੀ ਐ। ਘਰੇ ਆ ਕੇ ਕਹਿੰਦਾ, ਉਹਨੇ ਜਬਲੀਆਂ ਹੀ ਮਾਰਦੀ, ਕੋਈ ਸਮਝ ਨਹੀਂ ਆਉਂਦੀ ਉਹਦੀ।
ਹੂੰ।
ਉਹ ਕਹਿੰਦੇ ਯਾਰ ਕੋਈ ਪਤਾ ਫਿਰ ਕੋਈ ਸਮਝ ਨਹੀਂ ਆਈ ਗੱਲ ਆਪਣੇ ਯਾਰ। ਇੱਕ ਦਿਨ ਫੇਰ ਉਹ ਟੱਕਰ ਗਈ।
ਹੂੰ।
ਉਹ ਕਹਿੰਦਾ, ਤੇਰੀ ਮਾਂ ਤੇ ਤੇਰਾ ਪਿਓ?
ਹੂੰ। ਹੂੰ।
ਉਹ ਕਹਿੰਦੇ ਵੀ ਮੇਰਾ ਪਿਓ ਤਾਂ ਗਿਆ ਮਾਂ ਨੂੰ ਉਹਦੇ ਬੱਚੇ ਦੇਣ,
ਹੂੰ।
ਤੇ ਮਾਂ ਮੇਰੀ ਗਈ ਹੈ ਮਾਂ ਤੋਂ ਬੱਚੇ ਖੋਹਣ।
ਹਾਂ।
ਵਾਹ, ਇਹਦੇ ਕੰਮ ਲੱਲੇ ਯਾਰ, ਪਿਓ ਉਹਦਾ ਉਲਟ ਕੰਮ ਕਰਦਾ ਤੇ ਮਾਂ ਕੇ ਉਲਟ ਕੰਮ ਕਰਦੀ ਹੈ, ਇਹਦਾ ਲੱਲੀਆਂ ਹੀ ਮਾਰੀ ਜਾਂਦੀ, ਕੋਈ ਸਮਝ ਨਹੀਂ ਆਉਂਦੀ ਗੱਲ।
ਹੂੰ।
ਉਹ ਆ, ਤੂੰ ਸਿਆਣੀਆਂ ਗੱਲਾਂ ਕਰ ਮੇਰੇ ਨਾਲ, ਮੈਂ ਨਾ ਤੇ- ਤੇ- ਤੇਰੇ ਵਿਆਹ ਅਹ, ਕੇ ਲਿਜਾਣਾ ਸਾਡੇ ਮੁੰਡੇ ਵਾਸਤੇ ਤੈਨੂੰ, ਤੇ ਤਾਂ ਕਰਕੇ ਤੂੰ ਸਿਆਣੀ ਗੱਲ ਕਰਿਆ ਕਰ ਕੋਈ।
ਹੂੰ। ਹੂੰ। ਹੂੰ।
ਜਦੋਂ ਮੈਂ ਮੇਰੇ ਨਾਲ ਜਦੋਂ ਤੂੰ ਆਉਣਾ ਆਉਣਾ, ਉਦੋਂ ਹੀ ਕੋਈ ਉਲਟੀਆਂ ਫੁਲਟੀਆਂ ਜਿਹੀਆਂ ਗੱਲਾਂ ਕਰਦੀ ਰਹਿੰਦੀ ਐ।
ਹੂੰ।
ਉਹ ਕਹਿੰਦੀ, ਜੇ ਵਿਆਹ ਕੇ ਲਿਜਾਣਾ ਤਾਂ ਪਹਿਲਾਂ ਸੋਚ ਲਈ, ਇੱਕ ਤਾਂ ਮੈਂ ਵਧੀਆ ਤੋਂ ਵਧੀਆ ਭੋਜਨ ਰੋਟੀ ਖਾਣੀ ਹੁੰਦੀ ਐ, ਮਾੜੀ ਰੋਟੀ ਮੈਂ ਨਹੀਂ ਖਾਣੀ, ਮੈਂ ਸਿਰੇ ਦਾ ਭੋਜਨ ਖਾਣਾ ਹੁੰਦਾ।
ਹੂੰ। ਹੂੰ। ਹੂੰ।
ਇੱਕ ਮੈਂ ਵਧੀਆ ਤੋਂ ਵਧੀਆ ਚੰਗੇ ਤੋਂ ਚੰਗੇ ਬਿਸਤਰੇ ਤੇ ਸੌਣਾ ਹੁੰਦਾ, ਇਹ ਪਹਿਲਾਂ ਸੋਚ ਲਈ।
ਹੂੰ। ਹੂੰ।
ਆ ਹੈਗੀ ਆ ਤੂੰ ਟੁੰਡੀ ਲਾੜ ਦਿੱਤੀ।
ਅੱਛਾ ਜੀ।
ਘਰੇ ਆ ਕੇ ਕਹਿੰਦਾ, ਯਾਰ ਆਪਾਂ ਨਹੀਂ ਉਹਨੂੰ ਕੁੜੀ ਨੂੰ ਵਿਆਹੁੰਦੇ।
ਹੂੰ।
ਉਹ ਕਹਿੰਦੇ, ਕਿਵੇਂ? ਆਖੇ, ਮੈਂ ਤਾਂ ਵਧੀਆ ਤੋਂ ਵਧੀਆ ਰੋਟੀ ਖਾਣੀ ਹੈ, ਚੰਗੀ ਤੋਂ ਚੰਗੀ, ਤੇ ਚੰਗੇ ਤੋਂ ਚੰਗੇ ਬਿਸਤਰੇ ਤੇ ਸੌਣਾ।
ਹੂੰ।
ਇਹ ਹੈਗੀ ਹੈਗਾ ਦੂਜੀ ਬਾਦਸ਼ਾਹ ਦੀ ਧੀ,
ਹੂੰ।
ਆਪੋ ਆਪਾਂ ਨਹੀਂ ਵਿਆਹੁਣੀ। ਉਹ ਉਹ ਮੁੰਡਾ ਕਹਿੰਦਾ, ਚੱਲ ਨਹੀਂ ਵਿਆਹੁੰਦੇ ਆਪਾਂ। ਉਹਨਾਂ ਨੇ ਭਾਈ ਜਵਾਬ ਦਿੱਤਾ ਵੀ ਅਸੀਂ ਨਹੀਂ ਵਿਆਹੁਣੀ।
ਹੂੰ।
ਉਹਨਾਂ ਨੇ ਜਦੋਂ ਜਵਾਬ ਦਿੱਤਾ ਤੇ ਉਹ ਅੰਨੇ ਦੇ ਮੁੰਡੇ ਨਾਲ ਰਿਸ਼ਤੇ ਦੀ ਗੱਲ ਚੱਲ ਪਈ।
ਅੱਛਾ ਜੀ।
ਤੇ ਉਹ ਹੁਣ ਆੜੀ ਸੀਗੇ ਆਪਸ ਵਿੱਚ। ਉਹ ਆਂਹਦਾ ਵੀ ਅਸੀਂ ਉਹ ਬੇ- ਬੇਪਸੰਦ ਕਰਕੇ ਜਵਾਬ ਦਿੱਤਾ ਉਹ ਕੁੜੀ ਦਾ, ਤੂੰ ਵਿਆਹ ਕੇ ਲਿਆਵੇਂ ਤੇ ਗੱਲ ਮਾੜੀ ਐ, ਵੀ ਤੂੰ ਨਾ ਵਿਆਹੀਂ ਉਹ, ਅਸੀਂ ਮੂਰਖ ਤਾਂ ਨਹੀਂ ਜਿਨ੍ਹਾਂ ਨੇ ਛੱਡੀ ਐ। ਉਹ ਆਂਹਦਾ ਯਾਰ ਤੁਹਾਡੇ ਨਹੀਂ ਪਸੰਦ, ਸਾਡੇ ਪਸੰਦ ਆ, ਸਾਨੂੰ ਵਿਆਹ ਲੈਣ ਦਿਓ, ਤੁਹਾਨੂੰ ਕੀ ਐ। ਉਹ ਤਾਂ ਵਿਆਹ ਲਿਆਏ ਭਾਈ।
ਅੱਛਾ।
ਉਹ ਹੁਣ ਵੱਟ ਖਾ ਗਿਆ ਇਸ ਗੱਲ ਦਾ।
ਹਾਂ।
ਉਹ ਆਂਹਦਾ ਯਾਰ ਅਸੀਂ ਛੱਡੀ ਤੇ ਤੂੰ ਵਿਆਹ ਲਿਆਵੇਂ, ਜਾਂ ਤਾਂ ਅਸੀਂ ਕਮਲੇ ਸੀ ਜਾਂ ਤੂੰ ਕਮਲਾ।
ਹੂੰ।
ਹੁਣ ਕੀ ਪਤਾ ਤੂੰ ਕਮਲਾ ਕਿ ਅਸੀਂ ਕਮਲੇ ਆਂ। ਉਹ ਆ ਯਾਰ ਤੁਹਾਡੇ ਪਸੰਦ ਨਹੀਂ ਆਈ, ਕੋਈ ਗੱਲ ਨਹੀਂ, ਸਾਡੇ ਪਸੰਦ ਆ ਗਈ। ਤੇ ਕਹਿੰਦਾ ਵੀ ਇਹਦੇ 'ਚ ਕੋਈ ਗੱਲ ਨਹੀਂ ਯਾਰ।
ਹੂੰ।
ਉਹ ਆ ਯਾਰ ਸਾਡੇ ਤਾਂ ਅਸੀਂ ਇੱਕ ਦੋ ਵਾਰੀ ਇਹਨਾਂ ਦੇ ਘਰੇ ਗਏ ਆ, ਉਲਟੀਆਂ ਸਿੱਧੀਆਂ ਗੱਲਾਂ ਕਰਦੀ ਸੀਗੀ।
ਹੂੰ।
ਉਹ ਆ ਚੱਲ ਆ ਜਾ ਆ ਜਾ ਜੀ, ਪੁੱਛ ਲਾਂਗੇ ਆਪਾਂ ਉਹ ਉਲਟੀਆਂ ਸਿੱਧੀਆਂ ਗੱਲਾਂ ਕਿਉਂ ਕਰਦੀ ਸੀ।
ਹੂੰ।
ਉਹ ਕਹਿੰਦਾ ਚੱਲ ਠੀਕ ਹੈ। ਉਹ ਬਈ ਉਹਨੂੰ ਘਰੇ ਲੈ ਗਿਆ।
ਹੂੰ।
ਘਰੇ ਲੈ ਗਿਆ ਤੇ ਉਹ ਹੁਣ ਉਹਦੀ ਭਰਜਾਈ ਬਣ ਗਈ।
ਹੂੰ।
ਉਹ ਆ ਭਾਬੀ ਤੂੰ ਫਲਾਨੇ ਦਿਨ ਆਹ ਗੱਲ ਕਰੀ ਸੀਗੀ, ਮੇਰਾ ਪਿਓ ਇੱਕ ਦੋ ਇੱਕ ਦੋਵਾਂ ਤੋਂ ਇੱਕ ਕਰਨ ਗਿਆ ਤੇ ਮਾਂ ਇੱਕ ਤੋਂ ਦੋ ਕਰਨ ਗਈ, ਇਹਦਾ ਕੀ ਮਤਲਬ?
ਹੂੰ।
ਉਹ ਆਂਹਦੀ ਵੀ ਮੇਰਾ ਪਿਓ ਲਗਿਆ ਸੀ ਘਰੋਂ ਦੋ ਲੱਕੜਾਂ, ਇੱਕ ਵੱਡੀ ਸਾਰੀ ਇੱਕ ਹੋਰ, ਤੇ ਉਹ ਗਿਆ ਸੀ ਹਲ ਬਣਵਾਉਣ।
ਹੂੰ।
ਉਹਦਾ ਜੋੜ ਲਾ ਕੇ ਦੋਵਾਂ ਨੂੰ ਇੱਕ ਕਰਕੇ ਲਿਆਊਗਾ। ਮੈਂ ਆਖਿਆ ਲੈ ਵੀ ਹਲ ਬਣਵਾ ਕੇ ਲਿਆਊਗਾ ਤੇ ਦੋਵਾਂ ਨੂੰ ਇੱਕ ਕਰਕੇ ਲਿਆਊਗਾ। ਮੈਂ ਤਾਂ ਆਖਿਆ ਸੀ ਵੀ ਦੋਵਾਂ ਤੋਂ ਇੱਕ ਕਰਨ ਗਿਆ ਮੇਰਾ ਪਿਓ, ਤੇ ਮੇਰੀ ਮਾਂ ਗਈ ਸੀ ਦਾਲ ਦਲਣ, ਤੇ ਉਹ ਦਾਣਾ ਟੁੱਟ ਕੇ ਦੋ ਹੋ ਜਾਂਦਾ।
ਹੂੰ। ਹੂੰ। ਠੀਕ ਹੈ।
ਤੇ ਉਹ ਮੈਂ ਤਾਂ ਆਖਿਆ ਸੀ ਵੀ ਮੇਰੀ ਮਾਂ ਇੱਕ ਤੋਂ ਦੋ ਕਰਨ ਗਈ ਹੈ, ਇਹ 'ਚ ਗਲਤ ਦੱਸੋ ਕੀ ਹੈ?
ਹੂੰ।
ਉਹ ਆਂਹਦਾ ਇਹ ਗੱਲ ਸੀਗੀ ਕਿ ਫੇਰ ਫੇਰ ਅਖੇ ਇੱਕ ਦਿਨ ਤੂੰ ਆਏ ਆਖਿਆ ਵੀ ਬਾਪੂ ਮੀਂਹ ਦੇ ਪਾਣੀ ਨੂੰ ਤਾਂ ਰੋਕਣ ਦਾ ਇੰਤਜ਼ਾਮ ਕਰਦਾ ਫਿਰਦਾ ਤੇ ਮਾਂ ਮੀਂਹ ਦੇ ਪਾਣੀ ਨੂੰ ਥੱਲੇ ਲਿਆਉਣ ਦਾ ਇੰਤਜ਼ਾਮ ਕਰਦੀ ਫਿਰਦੀ ਹੈ।
ਹੂੰ।
ਉਹ ਕਹਿੰਦੀ ਵੀ ਮੇਰਾ ਬਾਪੂ ਤਾਂ ਬਨੇਰਾ ਠੀਕ ਕਰਦਾ ਸੀਗਾ ਵੀ ਮੀਂਹ ਦਾ ਪਾਣੀ ਥੱਲੇ ਨਾ ਜਾਵੇ, ਐ ਰੁਕਿਆ ਰਵੇ ਉੱਤੇ ਹੀ, ਤੇ ਮਾਂ ਮੇਰੀ ਪਰਨਾਲਾ ਲਾਉਂਦੀ ਸੀਗੀ ਵੀ ਮੀਂਹ ਦਾ ਪਾਣੀ ਉੱਥੋਂ ਦੀ ਥੱਲੇ ਜਾ ਵੜੇ।
ਹੂੰ।
ਗਲਤ ਮੈਂ ਕੀ ਆਖਿਆ?
ਹੂੰ।
ਉਹ ਆਖਿਆ ਐ ਸੀਗਾ। ਤੇ ਅਖੇ ਇੱਕ ਦਿਨ ਤੂੰ ਆਏ ਆਖਿਆ ਬਾਪੂ ਤਾਂ ਮਾਂ ਨੂੰ ਬੱਚੇ ਦੇਣ ਗਿਆ ਤੇ ਮਾਂ ਮਾਂ ਤੋਂ ਬੱਚੇ ਖੋਹਣ ਗਈ ਹੈ, ਉਹਦਾ ਕੀ ਮਤਲਬ ਸੀਗਾ?
ਹੂੰ।
ਉਹ ਆਂਹਦੀ ਵੀ ਧਰਤੀ ਮਾਂ ਹੈ ਤੇ ਬਾਪੂ ਮੇਰਾ ਬੀ ਬੀਜਣ ਗਿਆ ਸੀਗਾ, ਉਹ ਬੱਚੇ ਵੀ ਦੇਣ ਗਿਆ ਸੀਗਾ, ਤਾਂ ਹੀ ਬੱਚੇ ਉਹ ਧਰਤੀ ਦੇ ਬੱਚੇ ਉੱਗਦੇ ਆ।
ਹੂੰ। ਹੂੰ।
ਤੇ ਮੇਰਾ ਮਾਂ ਪਿਓ ਮੇਰਾ ਬੀਜਣ ਗਿਆ ਸੀਗਾ ਤੇ ਮਾਂ ਮੇਰੀ ਤੋਰੀਆਂ ਤੋੜਦੀ ਫਿਰਦੀ ਸੀਗੀ, ਵੱਲਾਂ ਤੋੜੇ ਬੱਚੇ ਤੋੜਦੀ ਫਿਰਦੀ, ਤਾਂ ਮੈਂ ਆਖਿਆ ਮਾਂ ਬੱਚਿਆਂ ਤੋਂ ਬੱਚੇ ਖੋਹਣ ਗਈ ਹੈ।
ਹੂੰ। ਹੂੰ।
ਤੇ ਗਲਤ ਮੈਂ ਕੀ ਆਖਿਆ?
ਅਖੇ ਇਹ ਗੱਲ ਸੀਗੀ। ਤੇ ਅਖੇ ਫਿਰ ਤੂੰ ਐਂ ਦੱਸ ਵੀ ਤੂੰ ਆਖਿਆ ਕਿ ਮੈਂ ਮਾੜੀ ਚੰਗੀ ਤੋਂ ਚੰਗੀ ਰੋਟੀ ਖਾਣੀ ਹੁੰਦੀ ਹੈ, ਤੇ ਹੁਣ ਤੂੰ ਕਿੰਨੀ ਕੁ ਚੰਗੀ ਰੋਟੀ ਖਾਂਦੀ ਹੋਏਂਗੀ ਇੱਥੇ?
ਹੂੰ।
ਉਹ ਆਂਹਦੀ ਵੀ ਮੈਂ ਉਦੋਂ ਰੋਟੀ ਖਾਣੀ ਜਦੋਂ ਫੁੱਲ ਭੁੱਖ ਲੱਗ ਜੇ, ਵੀ ਜਦੋਂ ਪੂਰੀ ਮੈਨੂੰ ਭੁੱਖ ਲੱਗ ਜੇ ਨਾ, ਉਦੋਂ ਰੋਟੀ ਖਾਣੀ ਹੈ ਮੈਂ, ਤੇ ਉਦੋਂ ਮੈਨੂੰ ਆਂਹਦੀ ਜਿਹੜੀ ਮਰਜ਼ੀ ਹੋਵੇ ਸਭ ਵਧੀਆ ਤੋਂ ਵਧੀਆ ਲੱਗਦੀ ਹੈ।
ਹੂੰ। ਚੰਗੀ ਵੀ ਲੱਗਦੀ ਆ।
ਤਾਂ ਮੈਂ ਆਖਿਆ ਸੀਗਾ ਵੀ ਮੈਂ ਰੋਟੀ ਭੁੱਖ ਲੱਗ ਜੇ ਪੂਰੀ ਉਦੋਂ ਖਾਣੀ ਹੁੰਦੀ ਹੈ। ਤੇ ਮੇਰਾ ਮਤਲਬ ਇਹ ਸੀਗਾ ਵੀ ਮੈਂ ਉਦੋਂ ਜੇ ਭੁੱਖ ਲੱਗੀ ਹੋਵੇ ਤੈਨੂੰ ਬੇਹੀ ਰੋਟੀ ਵੀ ਵਧੀਆ ਲੱਗੂਗੀ, ਉਹਦੇ ਚ ਵਧੀਆ ਤੋਂ ਵਧੀਆ ਲੱਗੂਗੀ। ਉਹ ਭਾਵੇਂ ਛੱਤੀ ਪ੍ਰਕਾਰ ਦਾ ਭੋਜਨ ਖਾ ਲਾ ਤੂੰ, ਜੇ ਭੁੱਖ ਹੀ ਨਹੀਂ ਗੀ ਤਾਂ। ਉਹ ਕਹਿੰਦੀ ਮੇਰਾ ਮਤਲਬ ਤਾਂ ਇਹ ਸੀਗਾ। ਤੇ ਫੇਰ ਅਖੇ ਤੂੰ ਆਂਹਦੀ ਵਧੀਆ ਵਧੀਆ ਬਿਸਤਰੇ ਤੇ ਸੌਂਦੀ ਐ, ਤੇ ਹੁਣ ਕਿਹੜਾ ਤੇਰੇ ਕੋਲ ਬੈੱਡ ਐ ਐਡਾ ਹੈ ਤੇਰੇ ਕੋਲ ਜਿੱਥੇ ਸੌਂਦੀ ਐ? ਉਹ ਕਹਿੰਦੀ ਵੀ ਮੈਂ ਤੜਕੇ ਸਦਿਆਂ ਉੱਠਦੀ ਐ ਤੇ ਸਾਰਾ ਦਿਨ ਕਰਦੀ ਕੰਮ, ਤੇ ਜਦੋਂ ਮੇਰੀ ਐਂ ਥੱਕ ਜਾਂਦੀ, ਅੱਖਾਂ ਮੀਚਣ ਲੱਗ ਜਾਂਦੀਆਂ, ਤੇ ਉਦੋਂ ਮੈਂ ਫੱਟੇ ਤੇ ਪੈ ਜਾਂ ਤਾਂ ਵੀ ਮੇਰਾ ਸਾਰਿਆਂ ਤੋਂ ਵਧੀਆ ਸ- ਬਿਸਤਰਾ ਹੁੰਦਾ ਉਹ। ਤੇ ਉਹਦਾ ਮਤਲਬ ਮੇਰਾ ਇਹ ਸੀਗਾ ਵੀ ਮੈਨੂੰ ਪੂਰੀ ਨੀਂਦ ਆਉਣ ਲੱਗ ਜੂਗੀ ਨਾ, ਉਦੋਂ ਸੌਣਾ ਮੈਂ, ਤੇ ਉਦੋਂ ਮੈਨੂੰ ਫੱਟੇ ਤੇ ਪੈ ਜਾਂ ਤਾਂ ਵੀ ਮੇਰਾ ਬਿਸਤਰਾ ਸਾਰਿਆਂ ਤੋਂ ਵਧੀਆ ਹੁੰਦਾ। ਉਹ ਆਹ ਗੱਲ ਸੀਗੀ। ਹਾਂ, ਪਰ ਉਹਦੇ ਮਨ ਚੋਂ ਤਾਂ ਨਾ ਖਾਰ ਗਈ।
ਹਾਂ।
ਉਹ ਆ ਅਸੀਂ ਬੇਵਕੂਫ ਸੀਗੇ ਹੈਂ, ਵੀ ਸਾਨੂੰ ਬੁੱਧੂ ਬਣਾ ਗਈ ਇਹ।
ਹਾਂ। ਹੂੰ। ਹੂੰ।
ਉਹ ਨਾ ਉਹਨੂੰ ਉਹਨੂੰ ਉਂਗਲਾਂ ਲਾਇਆ ਕਰੇ ਬੰ- ਮੁੰਡੇ ਨੂੰ ਵੀ ਤੂੰ ਇਹਨੂੰ ਛੱਡ ਦੇ, ਹੋਰ ਵਿਆਹ।
ਹਾਂ।
ਉਹ ਕਹਿੰਦਾ ਨਹੀਂ ਯਾਰ ਵੀ ਮੈਂ ਇਹਨੂੰ ਕਿਉਂ ਛੱਡ ਦਿਆਂ, ਵਿਆਹ ਕੇ ਲਿਆਇਆ ਮੈਂ।
ਹੂੰ।
ਅਖੀਰ ਨਾ ਉਹ ਇੱਕ ਵੈਦ ਕੋਲੇ ਗਿਆ।
ਹੂੰ।
ਵੈਦ ਨੂੰ ਉਹਨੇ ਗੱਪ ਸੜੱਪ ਮਾਰਿਆ ਵੀ ਸਾਡੇ ਹੈਗੇ ਬਾਹਲੇ ਜਵਾਕ ਤੇ ਮੇਰੇ ਘਰ ਵਾਲੀ ਹੈ ਜਿਹੜੀ ਉਹ ਆਂਦੀ ਹੈ ਵੀ ਜਵਾਕ ਹੋਰ ਹੋਣੇ ਚਾਹੀਦੇ, ਤੇ ਮੈਂ ਨਾ ਜਵਾਕ ਹੋਰ ਹੋਣੇ ਨਹੀਂ ਚਾਹੀਦੇ, ਤੂੰ ਕੋਈ ਇਹੋ ਜਿਹੀ ਦਵਾਈ ਦੇ ਜਿਹੜੀ ਮੈਂ ਪ੍ਰਸ਼ਾਦ ਚ ਰਲਾ ਕੇ ਆਪਦੇ ਘਰ ਵਾਲੀ ਨੂੰ ਖਵਾ ਦਿਆਂ ਤੇ ਉਹਦੇ ਬੱਚਾ ਜਨਮ ਨਾ ਲਵੇ ਜ਼ਿੰਦਗੀ 'ਚ ਕਦੇ। ਹੂੰ।
ਹਾਂ।
ਉਹਨੇ ਭਾਈ ਦਵਾਈ ਦੇਤੀ, ਉਹ ਪ੍ਰਸ਼ਾਦ ਚ ਰਲਾ ਕੇ ਕੋਈ ਲੱਡੂਆਂ ਲੁੱਡੂਆਂ ਚ, ਤੇ ਆਂਹਦਾ ਵੀ ਅੱਜ ਮੈਂ ਪੂਜਾ ਕਰੀ ਐਂ ਕਰਿਆ, ਤੇ ਉਹਨਾਂ ਦੇ ਘਰੇ ਉਹਨੂੰ ਵੀ ਰੋ- ਖਵਾਤਾ ਪ੍ਰਸ਼ਾਦ, ਉਹਨੂੰ ਤਾਂ ਖਵਾਤਾ ਸਹੀ ਪ੍ਰਸ਼ਾਦ, ਤੇ ਉਹਨੂੰ ਭਾ ਆਹ ਲੈ ਭਾਬੀ ਤੂੰ ਵੀ ਖਾ ਲਾ, ਉਹਨੂੰ ਉਹ ਦਵਾਈ ਵਾਲਾ ਪ੍ਰਸ਼ਾਦ ਖਵਾਤਾ, ਉਹਨੇ ਵਿਚਾਰੀ ਨੇ ਖਾ ਲਿਆ।
ਹੂੰ। ਹੂੰ।
ਹੁਣ ਖਾ ਲਿਆ, ਉਹਨੂੰ ਤਾਂ ਪਤਾ ਲੱਗ ਗਿਆ ਇਹਨੇ ਪ੍ਰਸ਼ਾਦ ਖਾ ਲਿਆ, ਲੈ ਹੁਣ ਇਹਦੇ ਬੱਚਾ ਜਨਮ ਨਹੀਂ ਲਊਗਾ ਕਦੇ।
ਹੂੰ।
ਉਹ ਭਾਈ ਉਹਨੂੰ ਮੁੜ ਕੇ ਉਹ ਪੁੱਠੀਆਂ ਦੂਜੀਆਂ ਉਂਗਲਾਂ ਲਾਉਣ ਲੱਗ ਗਿਆ ਨਾ, ਵਿਆਹ ਤਾਂ ਤੂੰ ਲਿਆਇਆ ਸਾਡੇ ਆਖੇ ਨਹੀਂ ਲੱਗਿਆ ਨਾ, ਤੇ ਹੁਣ ਐਂ ਕਰ ਤੇਰਾ ਬੂਟਾ ਲੱਗ ਜੇ ਤਾਂ ਮੇਰੀ ਗਰੰਟੀ ਹੈ ਇਹਦੇ ਬੱਚਾ ਜਨਮ ਨਹੀਂ ਲੈਂਦਾ।
ਹੂੰ।
ਉਹ ਆਇਆ ਮਾਰੀ ਜਾਂਦਾ। ਉਹ ਦੋ ਸਾਲ ਟੱਪ ਗਏ, ਚਾਰ ਸਾਲ ਟੱਪ ਗਏ, ਪੰਜ ਸਾਲ ਟੱਪ ਗਏ, ਉਹਨੂੰ ਵੀ ਵਿਸ਼ਵਾਸ ਹੋ ਗਿਆ ਵੀ ਬੱਚਾ ਜਨਮ ਨਹੀਂ ਲੈਂਦਾ। ਉਹ ਕਹਿੰਦਾ ਵੀ ਤੈਨੂੰ ਮੈਂ ਐਵੇਂ ਤਾਂ ਨਹੀਂ ਆਖਿਆ ਇਹ ਬੱਚਾ ਜਨਮ ਨਹੀਂ ਲੈਂਦਾ, ਤੂੰ ਹੋਰ ਵਿਆਹ ਕਰਾਏਂਗਾ ਇਹਨੂੰ ਛੱਡੇਂਗਾ ਤਾਂ। ਉਹ ਕਹਿੰਦਾ ਅਖੀਰ ਨੂੰ ਯਾਰ ਜੇ ਬੱਚਾ ਜਨਮ ਨਹੀਂ ਲੈਂਦਾ ਤਾਂ ਨਾ ਲਵੇ ਯਾਰ, ਦੋਵੇਂ ਜੀ ਕੱਟ ਲਾਂਗੇ ਜੇ ਜਾਂ ਮਹਾਰਾਜ ਦਾ ਹੁਕਮ ਹੈ, ਪਰ ਮੈਂ ਤਾਂ ਇਹਦੇ ਨਾਲ ਹੀ ਵਸੂੰਗਾ। ਹੁਣ ਉਹ ਵੀ ਦਾਲ ਗਈ, ਉਹਦੀ ਫੇਲ ਹੋ ਗਿਆ ਕੁੰਡਾ। ਉਹਨਾਂ ਦੇ ਨਾ ਬਾਹਰ ਜੰਗਲਾਂ ਦੇ ਵਿੱਚ ਨਾ ਇੱਕ ਡੈਣ ਰਹਿੰਦੀ ਸੀਗੀ, ਵੀ ਉਹ ਨਾ ਕੀ ਕਰਦੀ ਸੀ, ਉਹਦਾ ਇੱਕ ਜਾਦੂ ਦਾ ਘਰ ਬਣਾਇਆ ਵਾ ਸੀਗਾ।
ਹੂੰ।
ਜਾਦੂ ਦਾ ਘਰ ਉਹਦਾ ਇਹੋ ਜਿਹਾ ਬਣਾਇਆ ਵਾ ਸੀ, ਉਹਨੂੰ ਉਸ ਘਰ ਦੇ ਵਿੱਚ ਜਿਹੜਾ ਵੜ ਗਿਆ ਨਾ, ਇੱਕ ਵਾਰ ਗੇਟ ਟੱਪ ਗਿਆ ਤੇ ਉਹਦਾ ਸਰੀਰ ਸੁੰਨ ਹੋ ਜਾਂਦਾ ਸੀ, ਡਿੱਗ ਪੈਂਦਾ ਸੀ ਉਹ, ਲੱਤਾਂ ਬਾਹਾਂ ਉਹਦੀਆਂ ਕੰਮ ਕਰਨੋਂ ਹਟ ਜਾਂਦੀਆਂ ਸੀ।
ਹੂੰ
ਤੇ ਉਹ ਨਾ ਕੱਟ ਕੇ ਕੱਟ ਮਾਰ ਕੇ ਨਾੜ ਖਿੱਚ ਕੱਢ ਦਿੰਦੀ ਸੀ ਬੰਦੇ ਦੀ, ਉੱਥੇ ਪਾ ਲੈਂਦੀ ਸੀ ਤੇ ਲਹੂ ਚੂਸਦੀ ਸੀ।
ਅੱਛਾ ਜੀ।
ਉਹਦੀ ਖੁਰਾਕ ਸੀ ਲਹੂ।
ਹੂੰ
ਉਹਨੇ ਲਹੂ ਚੂਸਣਾ ਬੰਦੇ ਦਾ, ਬੰਦੇ ਨੂੰ ਕਿਸੇ ਬਹਾਨੇ ਵਲਾ ਵਲੂ ਕੇ ਉਹਨੇ ਅੰਦਰ ਵਾੜਨਾ। ਇੱਕ ਵਾਰੀ ਬੰਦਾ ਅੰਦਰ ਵੜ ਗਿਆ ਤੇ ਉਹਨੇ ਉਹਨੂੰ ਪਾ ਦੇਣਾ ਤੇ ਉਹ ਉਹਦਾ ਲਹੂ ਰੋਜ਼ ਰੋਜ਼ ਚੂਸਣਾ ਤੇ ਮਾੜੀ ਮੋਟੀ ਖੁਰਾਕ ਉਹਦੇ ਮੂੰਹ 'ਚ ਪਾ ਦੇਣੀ ਆ ਵੀ ਬੰਦਾ ਜ਼ਿਆਦਾ ਤੋਂ ਜ਼ਿਆਦਾ ਚਿਰ ਜਿਉਂਦਾ ਰਹਿ ਜੇ, ਤੇ ਜਦੋਂ ਨੂੰ ਬੰਦਾ ਮਰੂਗਾ ਤਾਂ ਫਿਰ ਨਵਾਂ ਬੰਦਾ ਫਸਾ ਲੈਣਾ।
ਹੂੰ
ਤਾਂ ਉਹ ਲਹੂ ਪੀਣੀ ਸੀਗੀ।
ਹੂੰ
ਤੇ ਇੱਕ ਉਹਨੂੰ ਇਹ ਵਰ ਉਹਨੂੰ ਸੀਗਾ, ਉਹਨੇ ਆਖਿਆ ਵੀ ਮੈਂ ਮਰਾਂ ਨਾ, ਮੈਨੂੰ ਇਹੋ ਜਿਹਾ ਵਰ ਮਿਲੇ।
ਹੂੰ
ਤੇ ਜਦੋਂ ਉਹਨੇ ਕੋਈ ਤਪੱਸਿਆ ਕਰੀ ਸੀਗੀ ਤੇ ਉਹਨੇ ਆਖਿਆ ਵੀ ਮਰਨਾ ਤਾਂ ਤੈਨੂੰ ਪਊਗਾ, ਮੌਤ ਜੇ ਜੀ ਮਰਜ਼ੀ ਮੰਗ ਲਾ, ਵੀ ਜਿਵੇਂ ਹਰਨਾਕਸ਼ ਨੇ ਆਖਿਆ ਮੈਂ ਦਿਨੇ ਮਰਾਂ ਨਾ ਰਾਤ ਨੂੰ ਮਰਾਂ, ਤੂੰ ਉਵੇਂ ਮੌਤ ਜਿਹੜੀ ਮਰਜ਼ੀ ਮੰਗ ਲਾ।
ਹੂੰ
ਤਾਂ ਉਹਨੇ ਆਖਿਆ ਵੀ ਮਰਨਾ ਕਿਉਂ ਪੈਂਦਾ? ਉਹ ਕਹਿੰਦਾ ਵੀ ਮਰਨਾ ਐ ਪੈਂਦਾ ਵੀ ਜਿੰਨੇ ਸਾਹ ਮਹਾਰਾਜ ਨੇ ਲਿਖੇ ਆ ਪ੍ਰਮਾਤਮਾ ਦੇ, ਓਨੇ ਸਾਹ ਲੈ ਕੇ ਬੰਦਾ ਮਰ ਜਾਂਦਾ, ਉਹ ਤੋਂ ਬਾਅਦ ਨਹੀਂ ਜਿਉ ਸਕਦਾ, ਇੱਕ ਸਾਹ ਵੀ ਨਹੀਂ ਵੱਧ ਲੈ ਸਕਦਾ, ਟਾਈਮ ਪੂਰਾ ਹੋਇਆ ਤੇ ਬੰਦਾ ਗਿਆ।
ਹੂੰ
ਉਹ ਕਹਿੰਦੀ ਬਸ ਠੀਕ ਹੈ ਫਿਰ, ਜੇ ਕੋਈ ਬੰਦਾ ਮੇਰੇ ਘਰ 'ਚ ਆ ਜਾਵੇ ਤੇ ਟਾਈਮ ਉਹਦਾ ਹੋ ਜਾਵੇ ਪੂਰਾ, ਸਾਹ ਉਹਦੇ ਹੋ ਜਾਣ ਪੂਰੇ, ਤੇ ਫਿਰ ਵੀ ਨਾ ਮਰੇ, ਉਦੋਂ ਮੇਰੀ ਮੌਤ ਹੋਊਗੀ, ਉਦੋਂ ਮੇਰੀ ਮੌਤ ਹੋ ਜੇ, ਜੇ ਮੈਨੂੰ ਮਾਰਨਾ ਹੀ ਆ ਤਾਂ।
ਹੂੰ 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 ਅੱਛਾ ਜੀ।
ਵੀ ਜਾਣੀ ਕਿ ਬੰਦਾ ਸਾਹ ਲੈ ਲੈ ਨਹੀਂ ਸਕਦਾ ਵੱਧ, ਤੇ ਵੱਧ ਜਿਉ ਨਹੀਂ ਸਕਦਾ ਜਿੰਨੇ ਉਹਦੇ ਲਿਖੇ ਆ, ਨਾ ਕੋਈ ਵੱਧ ਸਾਹ ਲਵੇ, ਨਾ ਉਹ ਕਹਿੰਦੀ ਮੈਂ ਕਦੇ ਮਰਾਂ, ਜੇ ਕੋਈ ਵੱਧ ਜਾਊਗਾ ਤਾਂ ਮੈਂ ਮਰੂੰਗੀ।
ਹੂੰ ਹੂੰ
ਹੁਣ ਉਹ ਕਹਿੰਦਾ ਚੱਲ ਠੀਕ ਆ, ਉਹਨੂੰ ਵਰਦਾਨ ਸੀਗਾ ਵੀ ਬੰਦਾ ਕੋਈ ਜੇ ਵੱਧ ਸਾਹ ਲਊਗਾ ਨਾ, ਵੀ ਸਾਹ ਪੂਰੇ ਹੋਣ ਤੋਂ ਬਾਅਦ ਵੀ ਜਿਉਂਦਾ ਰਹੂਗਾ, ਤਾਂ ਕਿਤੇ ਜਾ ਕੇ ਉਹਦੀ ਮੌਤ ਹੋਣੀ ਹੈ। ਉਹ ਹੁਣ ਬੰਦਾ ਫਸਾ ਲੈਂਦੀ ਸੀਗੀ ਤੇ ਬੰਦਾ ਕੋਈ ਤਾਂ ਸਾਲ ਬਾਅਦ ਮਰ ਜਾਂਦਾ ਸੀ, ਕੋਈ ਡੂਢ ਸਾਲ ਬਾਅਦ ਮਰ ਜਾਂਦਾ ਸੀ, ਕੋਈ ਸਾਲ ਤੋਂ ਪਹਿਲਾਂ ਮਰ ਜਾਂਦਾ ਸੀ। ਤੇ ਉਦੋਂ ਉਹਨੂੰ ਨਵਾਂ ਬੰਦਾ ਫਸਾ ਲੈਂਦੀ ਸੀ, ਭੁੱਖੀ ਨਾ ਮਰਾਂ ਮੈਂ, ਕੋਈ ਨਾ ਕੋਈ ਨਵਾਂ ਸ਼ਿਕਾਰ ਫਸ ਜੇ। ਉਹਦਾ ਕੰਮ ਇਹ ਚੱਲਦਾ ਸੀ। ਤੇ ਇੱਕ ਉਹਨੇ ਨਾ ਬਾਹਰ ਫੈਲਾ ਰੱਖਿਆ ਸੀਗਾ ਵੀ ਜੇ ਕੋਈ ਬੰਦਾ ਮੈਨੂੰ ਵੇਚ ਜੇ, ਗੱਭਰੂ ਮੁੰਡਾ ਵੇਚ ਦੇਵੇ, ਉਹਦੇ ਜਿੰਨਾ ਵਜਨ ਓਨਾ ਧਨ ਤੋਲ ਕੇ ਲੈ ਜਾਵੇ ਮੇਰੇ ਤੋਂ, ਤੇ ਪਰ ਮੈਂ ਉਹਨੂੰ ਮਾਰਾਂ ਰੱਖਾਂ, ਉਹ ਮੇਰਾ ਹੋ ਗਿਆ, ਵੇਚ ਦਿਓ ਜਿਹਨੇ ਵੇਚਣਾ।
ਹੂੰ ਹੂੰ
ਉਹ ਨਾ ਜਿਹੜੇ ਜਿਹੜੇ ਦੋਵੇਂ ਦੋਸਤ ਸੀਗੇ, ਇੱਕ ਤਾਂ ਵਿਆਹਿਆ ਗਿਆ, ਦੂਜਾ ਜਿਹੜਾ ਸੀ ਨਾ ਉਹਨੂੰ ਉਹਦਾ ਪਤਾ ਲੱਗ ਗਿਆ ਵੀ ਉਹ ਜਨਾਨੀ ਨਾ ਆਂਹਦੀ ਆ ਵੀ ਕੋਈ ਗੱਭਰੂ ਮੁੰਡਾ ਵੇਚ ਜੋ ਧਨ ਜਿੰਨਾ ਮਰਜ਼ੀ ਲੈ, ਉਹਨਾਂ ਨਾਲ ਤੋਲ ਕੇ ਦੇ ਦੂੰਗੀ।
ਹੂੰ ਹੂੰ ਹੂੰ
ਉਹਨੇ ਨਾ ਵੀ ਉਹਦੇ ਨਾਲ ਗੱਲ ਕਰ ਲਈ ਵੀ ਮੈਂ ਲਿਆਉਂਗਾ ਇੱਕ ਗੱਭਰੂ ਮੁੰਡਾ ਤੇਰੇ ਕੋਲੇ, ਤੂੰ ਉਹ ਕਹਿੰਦੀ ਵੀ ਮੇਰੇ ਘਰੇ ਵਾੜ ਦੀਂ ਉਹਨੂੰ ਇੱਕ ਵਾਰੀ, ਤੇ ਜਿੰਨਾ ਉਹਦਾ ਵਜਨ ਆ ਓਨਾ ਧਨ ਲੈ ਜੀਂ ਮੇਰੇ ਤੋਂ ਤੋਲ ਕੇ।
ਹੂੰ ਹੂੰ
ਉਹ ਗੱਲ ਹੋ ਗਈ ਤੇ ਉਹ ਭਾਈ ਉਹਨੂੰ ਕਹਿੰਦਾ ਯਾਰ ਆਪਾਂ ਨਾ ਇੱਧਰ ਚੱਲੀਏ,
ਹੂੰ
ਅੰਨ੍ਹੇ ਦੇ ਮੁੰਡੇ ਨੂੰ, ਵੀ ਆਪਾਂ ਚੱਲੀਏ ਇੱਧਰ, ਉੱਧਰ ਬੜਾ ਕੰਮ ਹੈ, ਫਲਾਨਾ ਢਿੰਗੜਾ, ਆਪਾਂ ਉੱਧਰ ਕਮਾਈ ਕਰਕੇ ਲਿਆਵਾਂਗੇ। ਉਹ ਉਹਦੀਆਂ ਗੱਲਾਂ 'ਚ ਆ ਗਿਆ ਵੀ ਚੱਲ ਚੱਲਾਂਗੇ। ਹੁਣ ਉਹਦੇ ਘਰ ਵਾਲੀ ਕਹਿੰਦੀ ਨਾ ਵੀ ਮੇਰੇ ਦਿਲ ਨੂੰ ਕੁਛ ਹੁੰਦਾ, ਤੂੰ ਇਹਦੇ ਨਾਲ ਨਾ ਜਾ। ਉਹ ਕਹਿੰਦਾ ਤੂੰ ਐਵੇਂ ਕਰੀ ਜਾਂਦੀ ਐ, ਵੀ ਮੇਰਾ ਯਾਰ ਦੋਸਤ ਬੰਦਾ ਹੈ, ਇਕੱਠੇ ਅਸੀਂ ਬਚਪਨ ਤੋਂ ਲੈ ਕੇ ਅੱਜ ਤੱਕ ਖੇਡਦੇ ਵੱਡੇ ਹੋਏ ਆ, ਤੇ ਨਾਲੇ ਹਫ਼ਤੇ ਦਸ ਦਿਨਾਂ ਬਾਅਦ ਅਸੀਂ ਆ ਜਾਂਗੇ, ਜੇ ਕੋਈ ਕੰਮ ਚੰਗਾ ਮਿਲ ਗਿਆ ਤਾਂ ਕਰ ਲਾਂਗੇ, ਤੇ ਤੂੰ ਡਰਨ ਵਾਲੀ ਕਿਹੜੀ ਗੱਲ ਹੈ? ਉਹ ਨਹੀਂ ਪਤਾ ਨਹੀਂ ਕਿਉਂ ਮੇਰੇ ਮਨ ਨੂੰ ਕੁਛ ਹੁੰਦਾ, ਤੂੰ ਇਹਦੇ ਨਾਲ ਨਾ ਜਾ। ਉਹ ਨਾ, ਪਰ ਉਹ ਕਹਿੰਦਾ ਨਹੀਂ ਨਹੀਂ, ਐਵੇਂ ਤੈਨੂੰ ਹੋਈ ਜਾਂਦਾ, ਤੇ ਅਸੀਂ ਤਾਂ ਜਾਵਾਂਗੇ। ਉਹ ਦੋਵੇਂ ਬਈ ਤੁਰ ਪੈਂਦੇ ਆ ਤੇ ਉੱਥੇ ਲੈ ਜਾਂਦਾ ਉਹਨੂੰ ਜਿੱਥੇ ਡੈਣ ਦਾ ਜਾਦੂ ਘਰ ਬਣਾਇਆ ਵਾ। ਉਹ ਭਾਈ ਉਹਨੂੰ ਕਹਿੰਦਾ ਅੰਦਰ ਵਾੜ ਦਿੰਦਾ ਬਹਾਨੇ ਨਾਲ। ਉਹ ਅੰਦਰ ਵੜਦਿਆਂ ਹੀ ਥੜੇ ਦੇ ਕੇ ਜਾ ਪੈਂਦਾ, ਉਹਦੇ ਹੱਥ ਪੈਰ ਕੰਮ ਕਰਨੋਂ ਹਟ ਜਾਂਦੇ ਆ। ਉਹ ਘੜੀਸ ਕੇ ਅੰਦਰ ਲੈ ਜਾਂਦੀ ਹੈ, ਉਹਨੂੰ ਧਨ ਦੇ ਦਿੰਦੀ ਗੱਟਾ ਭਰ ਕੇ ਵੀ ਆਹ ਲੈ ਜਾ ਧਨ। ਹੁਣ ਉਹ ਇੱਕ ਚਾਲ ਹੋਰ ਖੇਡ ਜਾਂਦੀ ਹੈ, ਉਹਨੂੰ ਕਹਿੰਦੀ ਨਾ ਵੀ ਜੇ ਤਾਂ ਸਾਲ ਜਿਉਂਦਾ ਰਿਹਾ ਤਾਂ ਤੈਨੂੰ ਧਨ ਦੇਤਾ ਮੈਂ, ਜੇ ਸਾਲ ਤੋਂ ਵੱਧ ਜਿਉਂਦਾ ਰਿਹਾ ਤਾਂ ਧਨ ਹੋਰ ਲੈ ਜੀ ਆ ਕੇ, ਇੱਕ ਸਾਲ ਨੂੰ ਆ ਕੇ ਪਤਾ ਲੈ ਜੀ ਵੀ ਜੇ ਇਹ ਨਾ ਮਰਿਆ ਤਾਂ ਫੇਰ ਮੈਂ ਤੈਨੂੰ ਇੰਨਾ ਹੀ ਧਨ ਹੋਰ ਦੇਵਾਂਗੀ ਅਗਲੇ ਸਾਲ ਵਾਸਤੇ। ਲਾਲਚ ਦੇ ਦਿੰਦੀ ਹੈ। ਉਹ ਧਨ ਲੈ ਕੇ ਘਰੇ ਆ ਜਾਂਦਾ ਤੇ ਉਹਨੂੰ ਉੱਥੇ ਫਸਾ ਆਉਂਦਾ। ਘਰੇ ਆ ਜਾਂਦਾ ਤੇ ਥੋੜਾ ਜਿਹਾ ਧਨ ਵਿੱਚੋਂ ਕੱਢ ਕੇ ਤੇ ਉਹਨਾਂ ਦੇ ਘਰੇ ਜਾਂਦਾ। ਉਹਨੂੰ ਆਂਹਦਾ ਭਰਜਾਈ, ਉਹਨੂੰ ਮਿਲ ਗਿਆ ਕੰਮ ਉੱਥੇ, ਸਾਲ ਭਰ ਉੱਥੇ ਲਾਊਗਾ ਉਹ, ਸਾਲ ਬਾਅਦ ਆਊਗਾ, ਆਹ ਧਨ ਉਹਨੇ ਭੇਜਿਆ ਤੁਹਾਡੇ ਵਾਸਤੇ, ਆ ਲਓ, ਤੇ ਮੇਰਾ ਕੰਮ ਨਹੀਂ ਸੂਤ ਆਇਆ, ਮੈਂ ਤਾਂ ਮੁੜਿਆ ਆ, ਪਰ ਆ ਵੇਖ ਲਓ ਪੈਸਾ ਟਕਾ ਤੁਹਾਨੂੰ ਉਹਨੇ ਘੱਲਤਾ, ਥੋੜਾ ਘਣਾ ਧਨ ਉਹਨਾਂ ਨੂੰ ਦੇਤਾ ਇੱਕ ਉਹਦੇ ਘਰ ਵਾਲੀ ਨੂੰ, ਤੇ ਉਹਨੂੰ ਕਹਿੰਦਾ ਵੀ ਸਾਲ ਬਾਅਦ ਉਹ ਆ ਜਾਊਗਾ, ਸਾਲ ਕੰਮ ਕਰੂਗਾ ਇੱਕ ਵਾਰੀ। ਹੁਣ ਉਹ ਵਿਚਾਰੀ ਕਰੇ ਵੀ ਕੀ, ਪਿਓ ਉਹਦਾ ਅੰਨਾ, ਸਹੁਰਾ ਉਹਦਾ, ਇੱਕ ਵਾਰੀ ਮਾਂ ਬੁੱਢੀ, ਤੇ ਉਹ ਕਰੇ ਵੀ ਕੀ? ਉਹ ਨਹੀਂ ਚਲੋ ਜੇ ਉਹ ਕੰਮ ਮਿਲ ਗਿਆ ਤਾਂ ਮਿਲ ਗਿਆ ਹੋਣਾ ਵੀ ਠੀਕ ਹੈ। ਉਹ ਹੁਣ ਕੀ ਕਰਦੀ ਸੀ ਨਾ, ਰੋਜ਼ ਜਦੋਂ ਉਹ ਉੱਥੇ ਜਾਂਦਾ ਰਿਹਾ, ਰੋਜ਼ ਤੜਕੇ ਉੱਠ ਕੇ ਉਹਨੇ ਰੋਟੀ ਪਕਾਉਣੀ ਹੈ ਤੇ ਚਾਰ ਰੋਟੀਆਂ ਰੱਬ ਨੂੰ ਯਾਦ ਕਰਕੇ ਤੇ ਉਹ ਫਕੀਰ ਦੇ ਡੇਰੇ ਤੇ ਦੇ ਕੇ ਆਉਣੀ ਹੈ ਵੀ ਮੇਰਾ ਬੰਦਾ ਘਰੋਂ ਬਾਹਰ, ਪਤਾ ਨਹੀਂ ਭੁੱਖਾ ਹੈ ਕਿ ਤਿਹਾਇਆ, ਸੱਚੇ ਪਾਤਸ਼ਾਹ ਆ ਮੈਂ ਦਾਨ ਕਰਦੀ ਵੀ ਉਹਨੂੰ ਰੋਟੀ ਪਾਣੀ ਮਿਲਦਾ ਰਵੇ। ਉਹ ਫਕੀਰ ਦੇ ਡੇਰੇ ਤੇ ਜਾ ਕੇ ਰੋਜ਼ ਰੋਟੀਆਂ ਚੜਾ ਕੇ ਆਉਂਦੀ ਹੈ। ਕਰਦੇ ਕਰਦੇ ਭਾਈ ਸਾਲ ਪੂਰਾ ਹੋ ਜਾਂਦਾ, ਸਾਲ ਟੱਪ ਜਾਂਦਾ। ਜਦੋਂ ਹੁਣ ਉਹਦੇ ਕੋਲੇ ਹਰਾਮ ਦਾ ਪੈਸਾ ਆਇਆ ਸੀ ਤੇ ਉਹ ਛਰਲੇ ਉਡਾਉਣ ਲੱਗ ਗਿਆ ਪੈਸਿਆਂ ਦੇ। ਦੂਜਾ ਬੇਲੀ ਉਹਦਾ ਜਿਹੜਾ ਉਹਨੂੰ ਫਸਾ ਕੇ ਆਇਆ ਸੀ ਦੁਰਜਨ, ਉਹ ਭਾਈ ਉਹਨੇ ਆਖਿਆ ਹੁਣ ਪੈਸਾ ਮੁੱਕਦਾ ਜਾਂਦਾ ਤੇ ਸਾਲ ਬਾਅਦ ਉਹਨੇ ਆਖਿਆ ਸੀ ਹੋਰ ਪੈਸਾ ਲੈ ਜੀ, ਤੇ ਸਾਲ ਪੂਰਾ ਹੋ ਗਿਆ ਤਾਂ ਆਪਾਂ ਹੋਰ ਲਿਆਈਏ ਧੰਨ।
ਹੂੰ।
ਉਹ ਦੁਬਾਰਾ ਫਿਰ ਉੱਥੇ ਪਹੁੰਚ ਜਾਂਦਾ ਧੰਨ ਲੈਣ ਵਾਸਤੇ ਸਾਲ ਪੂਰਾ ਹੋਏ ਤੋਂ।
ਹੂੰ।
ਉਹ ਸਾਲ ਬਾਅਦ ਜਿਉਂਦਾ ਪਿਆ ਹਜੇ, ਉਹ ਰੱਬ ਮੰਨਿਓ ਇੱਧਰੋਂ ਉਹਦੀ ਰੋਟੀ ਚੜ੍ਹਦੀ ਹੈ ਘਰੋਂ ਡੇਰਿਆਂ 'ਚ, ਤੇ ਉਹਦੀ ਜ਼ਿਆਦਾ ਕਮਜ਼ੋਰ ਨਹੀਂ ਹੁੰਦਾ ਸਰੀਰ ਵੀ ਉਹਦਾ, ਯਾਨੀ ਉਹਨੂੰ ਮਹਾਰਾਜ ਬੰਨਿਓ ਸਰੀਰ ਨੂੰ ਭੁੱਖ ਮਿਟਦੀ ਰਹਿੰਦੀ ਹੈ, ਕੁਛ ਤਾਂ ਉਹ ਉਹ ਵੀ ਦਿੰਦੀ ਹੈ।
ਹੂੰ। ਹਾਂ।
ਤਾਂ ਇਹ ਬੰਦਾ ਜਦੋਂ ਜਾਂਦਾ ਨਾ ਵੀ ਹੋਰ ਧਨ ਦੇ ਲਾਲਚ ਨਾਲ,
ਹੂੰ।
ਤੇ ਇਹ ਲਾਲਚ ਵਿੱਚ ਐਡਾ ਫਸਦਾ ਨਾ ਵੀ ਉਹਦੇ ਅੰਦਰ ਪੈਰ ਧਰ ਪੈਂਦਾ, ਆਵਾਜ਼ ਮਾਰਨ ਮਾਰਿਆ।
ਹੂੰ। ਅੱਛਾ ਜੀ।
ਉਹ ਚਲਾਕ ਅੰਦਰ ਲੁਕੀ ਵੀ ਹੁੰਦੀ ਹੈ, ਤੇ ਉਹ ਨਾ ਅੰਦਰ ਪੈਰ ਧਰ ਪੈਂਦਾ ਵੀ ਮੈਂ ਧੰਨ ਹੋਰ ਲੈਣ ਆਇਆ, ਜੇ ਜਿਉਂਦਾ ਕਿ ਮਰ ਗਿਆ ਉਹ।
ਹੂੰ।
ਜਦੋਂ ਅੰਦਰ ਪੈਰ ਧਰ ਬਹਿੰਦਾ ਨਾ ਤੇ ਉਹ ਵੀ ਸੁੰਨ ਹੋ ਕੇ ਡਿੱਗ ਪੈਂਦਾ ਉੱਥੇ, ਉਹਨੂੰ ਵੀ ਖਿੱਚ ਕੇ ਉਹ ਬਰੋਬਰ ਪਾ ਲੈਂਦੀ ਉੱਥੇ ਵੀ ਲੈ ਵੀ ਨਵਾਂ ਬੰਦਾ ਆ ਗਿਆ, ਹੁਣ ਖੂਨ ਚੂਸਾਂਗੇ ਇਹਦਾ।
ਹੂੰ। ਹੂੰ।
ਅੱਛਾ, ਜਦੋਂ ਸਾਲ ਟੱਪ ਜਾਂਦਾ ਤੇ ਉਹਦੇ ਭਾਰੀ ਬਣ ਜਾਂਦੀ ਹੈ ਵੀ ਉਹ ਤਾਂ ਸਾਲ ਦਾ ਆਂਦਾ ਸੀਗਾ ਵੀ ਸਾਲ ਭਰ ਵਾਸਤੇ ਕੰਮ ਮਿਲ ਗਿਆ, ਸਾਲ ਤਾਂ ਟੱਪ ਗਿਆ ਤੇ ਹੁਣ ਉਹ ਆਇਆ ਕਿਉਂ ਨਹੀਂ?
ਹੂੰ। ਹੂੰ।
ਉਹ ਜਾਂਦੀ ਹੈ ਫਕੀਰ ਦੇ ਡੇਰੇ ਤੇ।
ਅੱਛਾ ਜੀ।
ਫਕੀਰ ਨੂੰ ਕਹਿੰਦੀ ਹੈ ਨਾ ਵੀ ਬਾਬਾ ਜੀ ਮੇਰਾ ਬੰਦਾ ਇਸ ਤਰ੍ਹਾਂ ਗਿਆ ਸੀਗਾ, ਉਹ ਆਂਦਾ ਸੀ ਵੀ ਸਾਲ ਵਾਸਤੇ ਕੰਮ ਮਿਲ ਗਿਆ, ਸਾਲ ਤਾਂ ਪੂਰਾ ਹੋ ਗਿਆ, ਪਰ ਉਹ ਆਇਆ ਕਿਉਂ ਨਹੀਂ? ਫਕੀਰ ਅੰਤਰ ਧਿਆਨ ਹੋ ਕੇ ਵੇਂਹਦਾ, ਨਿਗਾਹ ਮਾਰਦਾ, ਤੇ ਫਕੀਰ ਕਹਿੰਦਾ ਬਈ ਗੱਲ ਇਹ ਹੈ ਕੁੜੀਏ, ਤੇਰਾ ਬੰਦਾ ਫਲਾਨੇ ਜਾਦੂਗਰਨੀ ਦੇ ਉੱਥੇ ਫਸਿਆ ਪਿਆ, ਤੇ ਮੇਰੀ ਜੰਤਰੀ ਦੱਸਦੀ ਹੈ ਵੀ ਉਹਦੇ ਸਾਹ ਵੀ ਪੂਰੇ ਹੋਣ ਵਾਲੇ ਆ, ਅੱਜ ਦਾ ਦਿਨ ਹੀ ਹੈ ਵੀ ਉਹਦਾ ਐਂਡ ਆ ਗਿਆ, ਮਰੂਗਾ, ਠੀਕ ਹੈ।
ਹੂੰ। ਹੂੰ।
ਤੇ ਪਰ ਉਹ ਕਹਿੰਦੀ ਵੀ ਮਰੂਗਾ? ਕਿ ਹਾਂ ਭਾਈ ਇਹ ਤਾਂ ਮਰੂਗਾ, ਉਹਦੇ ਸਾਹ ਪੂਰੇ ਹੋ ਚੱਲੇ, ਸਮਝ ਲਾ ਵੀ ਅੱਜ ਦਾ ਦਿਨ ਹੀ ਬਚਿਆ ਉਹਦਾ, ਸਮਝ ਲਾ, ਤੇ ਉਹਨੂੰ ਬਚਾਉਣ ਦਾ ਕੋਈ ਹੱਲ ਨਹੀਂਗਾ, ਜਿੰਨੇ ਮਹਾਰਾਜ ਨੇ ਸਾਹ ਹੀ ਉਹਨੇ ਲਿਖੇ ਆ।
ਹੂੰ।
ਤੇ ਉਹ ਭਾਈ ਤੂੰ ਸਾਡੀ ਸੇਵਾ ਕਰੀ ਆ, ਸਾਲ ਭਰ ਹੋ ਗਿਆ ਪ੍ਰਸ਼ਾਦੇ ਦੇ ਕੇ ਜਾਂਦੀ ਐ, ਤੈਨੂੰ ਅਸੀਂ ਇੱਕ ਵਰ ਦਿੰਨੇ ਆ, ਤੇ ਤੂੰ ਵਰ ਜਿਹੜਾ ਮਰਜ਼ੀ ਮੰਗ ਲਾ, ਧੰਨ ਮੰਗ ਲਾ, ਧੰਨ ਮਿਲ ਜੂ, ਕੋਈ ਬਿਮਾਰ ਆ ਤਾਂ ਉਹਨੂੰ ਠੀਕ ਕਰਨ ਵਾਸਤੇ ਤੂੰ ਮੰਗ ਸਕਦੀ ਆ ਵਰਦਾਨ, ਕੋਈ ਮਰਜ਼ੀ ਵਰਦਾਨ ਮੰਗ ਲਾ, ਪਰ ਜੇ ਤੂੰ ਆਖੇ ਵੀ ਮੇਰਾ ਬੰਦਾ ਹੋਰ ਲੰਮਾ ਜਿਉਂਦਾ ਰਵੇ, ਵੀ ਉਹਦੇ ਸਾਹ ਪੂਰੇ ਹੋ ਗਏ, ਉਹ ਨਹੀਂ ਹੋ ਸਕਦਾ, ਇਹ ਵਰ ਨਾ ਮੰਗੀ ਵੀ ਮੇਰਾ ਬੰਦਾ ਜਿਉਂਦਾ ਰਵੇ ਹੋਰ ਕਈ ਸਾਲ, ਉਹਦੇ ਸਾਹ ਤਾਂ ਪੂਰੇ ਅੱਜ ਸ਼ਾਮ ਤੱਕ ਹੋ ਜਾਣੇ ਆ, ਤੇ ਬਾਕੀ ਵਰ ਜਿਹੜਾ ਮਰਜ਼ੀ ਮੰਗ ਲਾ, ਧੰਨ ਮੰਗ ਲਾ, ਕੁਛ ਤੰਦਰੁਸਤੀ ਬਿਮਾਰੀ ਠੀਕ ਕਰਨੀ ਮੰਗ ਲਾ, ਜੋ ਮਰਜ਼ੀ ਮੰਗ ਲਾ।
ਹੂੰ। ਹੂੰ। ਹੂੰ।
ਉਹ ਆਂਹਦੀ ਮੈਂ ਘਰੇ ਸਲਾਹ ਕਰਕੇ ਆਉਣੀ ਹੈ।
ਹੂੰ।
ਉਹ ਘਰੇ ਜਾ ਕੇ ਬੁੱਢੀ ਮਾਂ ਨੂੰ ਪੁੱਛਦੀ ਹੈ ਵੀ ਮਾਂ, ਫਕੀਰ ਨੇ ਦੱਸਿਆ ਵੀ ਮੁੰਡਾ ਤਾਂ ਤੇਰਾ ਗਿਆ, ਵੀ ਅੱਜ ਦਾ ਦਿਨ ਆ, ਉਹਦੇ ਸਾਹ ਪੂਰੇ ਹੋ ਗਏ, ਉਹ ਨਹੀਂ ਬਚ ਸਕਦਾ।
ਹੂੰ।
ਉਹ ਕਹਿੰਦਾ ਇਹਦਾ ਵਰਦਾਨ ਤਾਂ ਮਿਲਦਾ ਹੀ ਨਹੀਂ, ਵੀ ਤੁਸੀਂ ਮੁੰਡਾ ਜਿਉਂਦਾ ਰੱਖ ਲਓ ਹੋਰ, ਉਹ ਤਾਂ ਮਰੂਗਾ। ਤੇ ਉਹ ਕਹਿੰਦਾ ਪਰ ਤੁਹਾਨੂੰ ਵਰ ਇੱਕ ਦਿਨਾ ਮੈਂ, ਜਿਹੜਾ ਮਰਜ਼ੀ ਕੁਛ ਮੰਗ ਲਓ ਤੁਸੀਂ। ਤੇ ਮੈਂ ਕੀ ਮੰਗਾਂ? ਉਹ ਆਂਹਦੀ ਪੁੱਤ ਜੇ ਮੁੰਡਾ ਹੀ ਗਿਆ, ਆਪਣੇ ਕੋਈ ਕਮਾਉਣ ਵਾਲਾ ਹੋਰ ਵੀ ਹੈ ਨਹੀਂ, ਘਰੇ ਜਵਾਕ ਵੀ ਕੋਈ ਹੈ ਨਹੀਂ, ਔਲਾਦ ਉਹਦੇ ਹੋਈ ਕੋਈ ਨਾ, ਤੇ ਆਪਾਂ ਖਾਵਾਂਗੇ ਕੀ? ਤੂੰ ਧੰਨ ਮੰਗ ਲਾ ਵੀ ਘੱਟੋ ਘੱਟ ਬੈਠਿਆਂ ਰੋਟੀ ਤਾਂ ਖਾ ਲਾਂਗੇ। ਉਹ ਕਹਿੰਦੀ ਐ ਚੱਲ ਮੈਂ ਵੇਹਨੀ ਐ। ਫਿਰ ਉਹ ਬਾਪੂ ਕੋਲੇ ਜਾਂਦੀ ਐ, ਸਹੁਰੇ ਕੋਲੇ।
ਹੂੰ।
ਸਹੁਰਾ ਅੱਖਾਂ ਤੋਂ ਅੰਨ੍ਹਾ ਹੈ। ਤੇ ਉਹ ਕਹਿੰਦਾ ਬਾਪੂ ਮੈਂ ਕੀ ਮੰਗਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਮੈਂ ਕੀ ਮੰਗਾਂ। ਉਹ ਉਹਦੀ ਜ਼ਿੰਦਗੀ ਤਾਂ ਉਹ ਕਹਿੰਦਾ ਤੂੰ ਨਹੀਂ ਮੰਗ ਸਕਦੀ ਹੋਰ, ਉਹ ਤਾਂ ਜਾਊਗਾ, ਹੋਰ ਜੋ ਮਰਜ਼ੀ ਮੰਗ ਲਾ। ਉਹ ਕਹਿੰਦਾ ਪੁੱਤ ਗੱਲ ਸੁਣ, ਵੀ ਮੈਂ ਜਿਉਂ ਜਨਮ ਲਿਆ ਨਾ ਮੈਂ ਦੁਨੀਆ ਨਹੀਂ ਵੇਖੀ, ਬਾਕੀ ਦੋ ਜਿਵੇਂ ਟਾਈਮ ਪਾਸ ਹੋਣਾ ਹੋਣਾ ਹੀ ਹੈ, ਪਰ ਉਹ ਤੂੰ ਮੇਰੀਆਂ ਅੱਖਾਂ ਹੀ ਮੰਗ ਲਾ, ਮੈਂ ਜੱਗ ਵੇਖ ਲਾਂ।
ਹੂੰ। ਹੂੰ।
ਤੂੰ ਉਹਨੂੰ ਕਹਿ ਵੀ ਮੇਰੇ ਸਹੁਰੇ ਦੀਆਂ ਅੱਖਾਂ ਠੀਕ ਹੋ ਜਾਣ ਤੇ ਮੈਂ ਦੁਨੀਆ ਵੇਖ ਲਾਂ, ਮੈਂ ਤਾਂ ਜਿਉਂ ਜੰਮਿਆ ਦੁਨੀਆ ਹੀ ਨਹੀਂ ਵੇਖੀ, ਅੰਨਾ ਹੀ ਹੈ। ਉਹ ਕਹਿੰਦੀ ਵੀ ਇਹ ਵੀ ਗੱਲ ਠੀਕ ਹੈ। ਫਿਰ ਮਨ ਵਿੱਚ ਸੋਚਦੀ ਵੀ ਘਰੇ ਜਵਾਕ ਵੀ ਕੋਈ ਹੈ ਨਹੀਂਗਾ ਤੇ ਉਹ ਵੀ ਚੱਲਿਆ। ਤੇ ਫਿਰ ਉਹ ਸੋਚ ਸਮਝ ਕੇ ਤੇ ਫਕੀਰ ਕੋਲੇ ਜਾਂਦੀ ਹੈ।
ਅੱਛਾ ਜੀ।
ਫਕੀਰ ਨੂੰ ਕਹਿੰਦੀ ਮੈਂ ਆਪਦੇ ਸਹੁਰੇ ਵਾਸਤੇ ਕੁਝ ਮੰਗ ਸਕਦੀ ਹਾਂ?
ਹੂੰ।
ਉਹ ਕਹਿੰਦਾ ਸਹੁਰੇ ਵਾਸਤੇ ਜੋ ਮਰਜ਼ੀ ਮੰਗ ਲਾ।
ਹੂੰ।
ਉਹ ਕਹਿੰਦੀ ਵੀ ਮੇਰਾ ਜਿਹੜਾ ਸਹੁਰਾ ਹੈ ਨਾ, ਆਪਦੇ ਪੋਤਰੇ ਨੂੰ ਸਿਉਨੇ ਦੇ ਭਾਂਡੇ 'ਚ ਰੋਟੀ ਖਾਂਦੇ ਨੂੰ ਵੇਖ ਲਵੇ, ਮੇਰੀ ਇਹ ਮੰਗ ਹੈ।
ਹੂੰ। ਹੂੰ। ਹੂੰ।
ਉਹ ਆਂਹਦਾ ਚੱਲ ਹੋ ਜਾਊਗਾ।
ਹੂੰ।
ਉਹ ਕਹਿੰਦਾ ਹੋ ਜਾਊਗਾ, ਤੇ ਮੁੜਨ ਲੱਗਾ ਉਹਨੇ ਗੱਲ ਸੁਣ ਕੇ ਜਾ ਇਹ ਤੇ ਧਿਆਨ ਨਾਲ ਮੇਰੀ। ਉਹ ਆਂਹਦਾ ਦੱਸ, ਫਕੀਰ ਕਹਿੰਦਾ। ਉਹ ਕਹਿੰਦੀ ਵੀ ਮੇਰੇ ਪਹਿਲਾ ਨੰਬਰ ਤੇ ਮੇਰੇ ਸਹੁਰੇ ਦੇ ਅੱਖਾਂ ਹੀ ਨਹੀਂ ਗੀਆਂ, ਵੇਖੂਗਾ ਕਿਵੇਂ?
ਹੂੰ। ਹੂੰ।
ਉਹ ਆਂਹਦਾ ਜਦੋਂ ਵਰਦਾਨ ਦੇ ਤਾਂ ਅੱਖਾਂ ਜਾ ਆ ਗਈਆਂ ਸਮਝ।
ਹੂੰ।
ਉਹ ਕਹਿੰਦੀ ਦੂਜਾ ਨੰਬਰ ਘਰੇ ਭੰਗ ਭੁੱਜਦੀ ਹੈ, ਧੰਨ ਹੈ ਨਹੀਂਗਾ, ਸੋਨੇ ਦੇ ਭਾਂਡੇ ਕਿੱਥੋਂ ਆਏ?
ਹੂੰ।
ਉਹ ਕਹਿੰਦਾ ਜਦੋਂ ਵਰਦਾਨ ਦੇ ਤਾਂ ਜਾ ਉਹ ਵੀ ਆ ਗਏ ਸਮਝ।
ਹੂੰ।
ਉਹ ਕਹਿੰਦੀ ਪਰ ਮੇਰਾ ਬੰਦਾ ਤਾਂ ਜਾਣ ਵਾਲਾ ਤਾਂ ਡੂਢ ਸਾਲ ਹੋ ਗਿਆ ਉੱਥੇ ਫਸੇ ਪਏ ਨੂੰ, ਉਹ ਤਾਂ ਤੂੰ ਨਾ ਮਰੂਗਾ ਅੱਜ, ਤੇ ਜਵਾਕ ਕਿੱਥੋਂ ਆਊ?
ਹੂੰ। ਹਾਂ, ਕੁੱਖ 'ਚ ਬੱਚਾ ਨਹੀਂ।
ਹਾਂ।
ਹਾਂ।
ਉਹ ਆਂਹਦਾ ਹੈ, ਉਹ ਆਂਹਦਾ ਧੰਨ ਭਾਗ ਕੁੜੀਏ ਤੇਰੇ, ਤੂੰ ਤਾਂ ਸਾਰਾ ਕੁਝ ਹੀ ਮੰਗ ਲਿਆ, ਤੇ ਪਰ ਆਂਹਦਾ ਮੈਂ ਤੈਨੂੰ ਵਚਨ ਦੇਤਾ, ਹੁਣ ਤਾਂ ਉਹ ਬਚੂਗਾ ਹੀ, ਹੁਣ ਤਾਂ ਉਹ ਠੀਕ ਹੋਊਗਾ।
ਹੂੰ। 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 ਹੂੰ।
ਠੀਕ ਆ, ਉਹਦੀ ਮੌਤ ਆਉਣੀ ਸੀਗੀ, ਪਰ ਤੈਨੂੰ ਮੈਂ ਵਚਨ ਦੇਤਾ, ਤੇ ਹੁਣ ਉਹ ਆਊਗਾ ਠੀਕ ਹੋ ਕੇ ਘਰੇ ਤੇ ਬੱਚਾ ਵੀ ਹੋਊਗਾ।
ਹੂੰ। ਹੂੰ। ਹੂੰ।
ਤਾਂ ਇਹ ਨਾ ਕਹਾਣੀ ਅਸਲ ਵਿੱਚ ਸ਼ੁਰੂ ਮੈਂ ਗਲਤ ਕਰ ਬੈਠਾ, ਕਹਾਣੀ ਸ਼ੁਰੂ ਐਵੇਂ ਕਰਨੀ ਸੀਗੀ ਵੀ ਇੱਕ ਮੁੰਡਾ ਬੈਠਾ ਸਿਉਨੇ ਦੇ ਭਾਂਡੇ 'ਚ ਰੋਟੀ ਖਾਈ ਜਾਂਦਾ ਤੇ ਉਹਦਾ ਦਾਦਾ ਉਹਨੂੰ ਨੀਝ ਨਾਲ ਬੈਠਾ ਐ ਵੇਖੀ ਜਾਂਦਾ, ਤੇ ਮੁੰਡਾ ਪੁੱਛਦਾ ਬਾਪੂ ਮਾਂ ਕਹਿੰਦੀ ਸੀ ਆਪਾਂ ਬਹੁਤ ਗਰੀਬ ਹੁੰਦੇ ਸੀ, ਹੁਣ ਆਪਣੇ ਸਾਰਾ ਕੁਛ ਆ, ਸੋਨੇ ਦੇ ਭਾਂਡੇ ਕਿੱਥੋਂ ਆਏ ਐ? ਫਿਰ ਉਹ ਬਾਪੂ ਸੁਣਾਉਂਦਾ ਪੋਤਰੇ ਨੂੰ ਕਹਾਣੀ ਵੀ ਕਿੱਥੋਂ ਆਏ ਐ।
ਹਾਂ, ਇਹ ਮੂਹਰੇ ਲਾ ਦਾਂਗੇ ਬਾਪੂ ਕੱਟ।
ਹਾਂ, ਉਹ ਹੈ ਹੁਣ ਲੱਗ ਜੂ।
ਅੱਛਾ, ਉਹ ਜਾਣੀ ਫਿਰ ਬਾਪੂ ਆਪਦੇ ਪੋਤਰੇ ਨੂੰ ਸੁਣਾਉਂਦਾ ਵੀ ਇਹ ਪੁੱਤ ਐਂ ਗੱਲ ਘਟਨਾ ਘਟੀ ਸੀਗੀ, ਸੋਨੇ ਦੇ ਭਾਂਡੇ ਕਿੱਥੋਂ ਆਏ, ਕਿੱਥੋਂ ਆਪਣੇ ਭਾਗ ਲੱਗੇ ਘਰ ਨੂੰ। ਫਿਰ ਉਹ ਜਦੋਂ ਬਚਨ ਹੋ ਜਾਂਦਾ ਨਾ ਤੇ ਉੱਥੇ ਉਹਦਾ ਜੰਤਰ ਮੰਤਰ ਟੁੱਟ ਜਾਂਦਾ, ਕਿਉਂਕਿ ਉਹਦਾ ਜਦੋਂ ਟਾਈਮ ਪੂਰਾ ਹੋ ਜਾਂਦਾ ਨਾ ਤੇ ਉਦੋਂ ਬਾਅਦ ਉਹਨੇ ਆਖਿਆ ਸੀ ਵੀ ਜੇ ਉਦੋਂ ਬਾਅਦ ਕੋਈ ਬੰਦਾ ਜਿਉਂਦਾ ਰਹਿ ਜੂ ਤਾਂ ਮੇਰੀ ਮੌਤ ਹੋ ਜੂਗੀ ਉਹਦੀ ਡੈਣ ਦੀ। ਤਾਂ ਉਹ ਫਿਰ ਵੀ ਜਿਉਂਦਾ ਰਹਿ ਜਾਂਦਾ ਉਹਦੇ ਵਰਦਾਨ ਨਾਲ। ਤਾਂ ਉਹ ਡੈਣ ਦੀ ਮੌਤ ਹੋ ਜਾਂਦੀ ਹੈ, ਉਹਦਾ ਜਾਦੂ ਮੰਤਰ ਸਾਰਾ ਟੁੱਟ ਜਾਂਦਾ, ਦੋਵੇਂ ਜਾਣੇ ਉੱਠ ਜਾਂਦੇ ਆ ਤੇ ਠੀਕ ਹੋ ਜਾਂਦੇ ਆ। ਫਿਰ ਉਹਦੇ ਪੈਰਾਂ 'ਚ ਡਿੱਗਦਾ, ਉਹ ਕਹਿੰਦਾ ਤੇਰੇ ਨਾਲ ਮੈਂ ਵੀ ਬਚ ਗਿਆ, ਨਹੀਂ ਮਰਨਾ ਉਹਨੇ ਵੀ ਨਾਲ ਹੀ ਸੀ, ਕਿਉਂਕਿ ਦੋਵਾਂ ਨੇ ਇਕੱਠਿਆਂ ਦੀ ਮੌਤ ਲਿਖੀ ਸੀ। ਤਾਂ ਉਹ ਉਹਦੇ ਪੈਰਾਂ 'ਚ ਡਿੱਗਦਾ, ਉਹ ਕਹਿੰਦਾ ਵੀ ਮੈਂ ਭਰਜਾਈ ਨੂੰ ਤਾਂ ਜਾ ਕੇ ਮੂੰਹ ਵਿਖਾਉਣ ਜੋਗਾ ਹੈ ਨਹੀਂਗਾ, ਮੈਂ ਬਹੁਤ ਗਲਤ ਕਰਿਆ, ਤੈਨੂੰ ਇੱਥੇ ਫਸਾ ਕੇ ਗਿਆ ਸੀ, ਮੈਂ ਤਾਂ ਫਕੀਰ ਕੋਲੇ ਚੱਲਿਆ, ਅੱਜ ਤੋਂ ਬਾਅਦ ਰੱਬ ਰੱਬ ਕਰਨਾ, ਭਗਤੀ ਕਰਨੀ ਹੈ। ਤੇ ਉਹ ਭਾਈ ਉੱਥੋਂ ਸੋਨੇ ਦੀ ਪੰਡ ਪਈ ਹੁੰਦੀ ਉਹਦੀ ਉਹਦੀ ਡੈਣ ਦੀ, ਡੈਣ ਮਰ ਜਾਂਦੀ ਹੈ, ਡੈਣ ਦੀ ਮੁਕਤੀ ਹੋ ਜਾਂਦੀ ਹੈ। ਤੇ ਉਹ ਲੈ ਕੇ ਘਰੇ ਆ ਜਾਂਦਾ ਆਪਦੇ, ਤੇ ਫਿਰ ਘਰੇ ਭਾਈ ਰੰਗ ਭਾਗ ਲੱਗ ਜਾਂਦੇ ਆ। ਤੇ ਪੋਤਰਾ ਸੋਨੇ ਦੇ ਭਾਂਡੇ 'ਚ ਰੋਟੀ ਖਾਂਦਾ ਤੇ ਦਾਦਾ ਬਹਿ ਕੇ ਅੱਖਾਂ ਆ ਜਾਂਦੀਆਂ ਉਹਦੇ ਤੇ ਉਹ ਵੇਖੀ ਜਾਂਦਾ ਵੀ ਅੱਜ ਸਾਡੇ ਘਰੇ ਸਾਰੇ ਰੰਗ ਭਾਗ ਲੱਗੇ ਹੋਏ ਆ। ਤੇ ਗੁਰੂ ਵਾਹਿਗੁਰੂ ਭਲਾ ਕਰੇ।